S I R vote ਸੁਧਾਈ ਆ ਗਈ ਪੰਜਾਬ ਦੀ ਵੀ ਵਾਰੀ। ਇੱਕ ਫਰਵਰੀ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਐਸ I R ਹੋਣ ਜਾ ਰਹੀ ਹੈ, ਵੋਟ ਸੁਧਾਈ ਦੀ ਪ੍ਰਕਿਰਿਆ ਅਪਣਾਈ ਜਾਣੀ ਹੈ। ਇੱਕ ਪਾਸੇ ਤਾਂ ਇਹ ਮੰਨਿਆ ਜਾਂਦਾ ਕਿ ਜੀ ਇਹ ਬੜੇ ਨਿਪੁੰਨ ਤਰੀਕੇ ਨਾਲ ਕਰਨ ਦੀ ਪ੍ਰਕਿਰਿਆ ਤਾਂ ਕਿ ਸਹੀ ਵੋਟਾਂ ਭੁਗਤਣ, ਜਾਅਲੀ ਵੋਟਾਂ ਨਾ ਹੋਣ, ਗਲਤ ਨਾ ਹੋਣ। ਦੂਏ ਪਾਸੇ ਇੰਨੇ ਲੋਕਾਂ ਨੂੰ ਸਾਹਮਣੇ ਲਿਆ ਰਹੀ ਹੈ ਵਿਰੋਧੀ ਧਿਰ ਕਿ ਦੇਖੋ ਜੀ ਇਹ ਤਾਂ ਜਿਉਂਦੇ ਜਾਗਦੇ ਇਹਨਾਂ ਨੂੰ ਮਰਿਆਂ ਦਿਖਾਤਾ, ਜਿਹੜੇ ਮਰੇ ਹੋਏ ਨੇ ਉਹ ਜਿਉਂਦੇ ਦਿਖਾਤੇ ਹੈਂ, ਸਹੀ ਬੰਦਿਆਂ ਦੀਆਂ ਵੋਟਾਂ ਕੱਟਤੀਆਂ। ਉਹ ਕਹਿੰਦੇ ਨਹੀਂ ਜੀ ਇਹ ਬਾਹਰੋਂ ਆਏ ਨੇ, ਬਾਹਰੀ ਸੂਬੇ ਵਾਲੇ ਨੇ ਜੀ, ਹੈਂ ਬਾਹਰੋਂ ਮੁਲਕ ਵਾਲੇ ਨੇ ਜੀ, ਉਹਨਾਂ ਦੀਆਂ ਇਕੱਠੀਆਂ ਨੇ। ਬਹੁਤ ਖੇਡ ਹੋ ਰਿਹਾ। ਕੀ ਇਹ ਵੋਟ ਸੁਧਾਈ ਹੋਏਗੀ ਜਾਂ ਵੀਹ ਸੌ ਸਤਾਈ ਲਈ ਸਿਆਸੀ ਸੈਟਿੰਗ ਦਾ ਖੇਡ ਵੀ ਹੋਏਗਾ? ਬਾਰਾਂ ਸੂਬੇ ਤੋਂ ਪਹਿਲਾਂ ਵੋਟ ਸੁਧਾਈ ਦੀ ਪ੍ਰਕਿਰਿਆ ਚ ਆ ਚੁੱਕੇ ਨੇ ਤੇ ਬਾਰਾਂ ਸੂਬਿਆਂ 'ਚ ਸਾਢੇ ਛੇ ਕਰੋੜ ਤੋਂ ਵੱਧ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪੰਜਾਬ ਫੇਰੀ ਨੂੰ ਲੈ ਕੇ, ਤਰੀਕ ਨੂੰ ਲੈ ਕੇ ਘਸਮਾਨ ਮਚ ਗਿਆ। ਇੱਕ ਕੇਂਦਰੀ ਮੰਤਰੀ ਨੇ ਉਹ ਕਹਿੰਦੇ ਇੱਕ ਤਰੀਕ ਹੈ, ਇੱਕ ਦਿੱਲੀ ਦੇ ਵਿੱਚ ਬੀਜੇਪੀ ਦੇ ਮੰਤਰੀ ਨੇ ਉਹ ਕਹਿੰਦੇ ਦੋ ਤਰੀਕ ਹੈ, ਫਿਰ ਕਹਿੰਦੇ ਉਹਨਾਂ ਦਾ ਹੀ ਵਿਭਾਗ ਕਹਿੰਦਾ, ਉਹਨਾਂ ਦਾ ਹੀ ਮੰਤਰਾਲਾ ਕਹਿੰਦਾ ਨਹੀਂ ਜੀ ਇੱਕ ਤਰੀਕ ਹੈ। ਪੰਜਾਬ ਦੀ ਬੀਜੇਪੀ ਲੀਡਰਸ਼ਿਪ ਕਦੇ ਇੱਕ ਤਰੀਕ ਦੇ ਹਵਾਲੇ ਨਾਲ ਕਹਿੰਦੀ ਹੈ, ਕਦੇ ਦੋ ਤਰੀਕ ਦੇ ਹਵਾਲੇ ਨਾਲ। ਇਹ ਦੁਵਿਧਾ ਪੈਦਾ ਹੋ ਗਈ, ਸ਼ੰਕੇ ਸ਼ੁਬੇ ਪੈਦਾ ਹੋ ਗਏ। ਕਹਿੰਦੇ ਜੀ ਚੰਡੀਗੜ੍ਹ ਦੇ ਵਿੱਚ ਤਿਆਰੀਆਂ ਦੇਖਣ ਲਈ ਪਹੁੰਚੇ ਦਿੱਲੀ ਦੇ ਮੰਤਰੀ ਮਨਜਿੰਦਰ ਸਿਰਸਾ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੋ ਫਰਵਰੀ ਨੂੰ ਪੰਜਾਬ ਆ ਰਹੇ ਨੇ। ਇਸ ਤੋਂ ਪਹਿਲਾਂ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕਿਹਾ ਸੀਗਾ ਕਿ ਪ੍ਰਧਾਨ ਮੰਤਰੀ ਇੱਕ ਤਰੀਕ ਨੂੰ ਜਲੰਧਰ ਆ ਰਹੇ ਨੇ। ਅਸਲ 'ਚ ਇੱਕ ਫਰਵਰੀ ਨੂੰ ਸ਼੍ਰੀ ਗੁਰੂ ਰਵਿਦਾਸ ਜੀ ਦਾ ਹੈਗਾ ਪ੍ਰਕਾਸ਼ ਪੁਰਬ ਤੇ ਉਸ ਦਿਨ ਇੱਥੋਂ ਵੱਡੀ ਗਿਣਤੀ 'ਚ ਸੰਗਤ ਇਸ ਲਈ ਜਾਂਦੀ ਵੀ ਹੈ, ਪਰ ਡੇਰਾ ਸੱਚਖੰਡ ਵੱਲਾਂ ਵੀ ਵੱਡੇ ਸਮਾਗਮ ਹੁੰਦੇ ਨੇ। ਹੁਣ ਉਸ ਦਿਨ ਬਕਾਇਦਾ ਤੌਰ ਦੇ ਉੱਤੇ ਬਜਟ ਵੀ ਹੈ ਤੇ ਬਜਟ ਵਾਲੇ ਦਿਨ ਹੀ ਕਹਿੰਦੇ ਜੀ ਸ਼ਾਮ ਨੂੰ ਪ੍ਰਧਾਨ ਮੰਤਰੀ ਜੀ ਨੇ ਡੇਰਾ ਸੱਚਖੰਡ ਵੱਲਾਂ ਆਉਣਾ ਤੈਅ ਕੀਤਾ, ਜਿਹਨੂੰ ਲੈ ਕੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਜੀ ਨਾਲ ਪੇਚ ਵੀ ਫਸ ਗਿਆ ਸੀ ਚਰਨਜੀਤ ਚੰਨੀ ਹੋਰਾਂ ਨਾਲ ਪ੍ਰਧਾਨ ਮੰਤਰੀ ਦਾ। ਉਹਨਾਂ ਨੇ ਇੱਕ ਵਾਰ ਫਿਰ ਚਿੱਠੀ ਲਿਖੀ ਹੈ। ਪਰ ਸਾਡੇ ਵਾਲੇ ਮੁੱਖ ਮੰਤਰੀ ਸਾਹਿਬ ਵੀ ਫੇਰੀ ਤੇ ਜਾਣਾ ਚਾਹੁੰਦੇ, ਵਿਦੇਸ਼ ਫੇਰੀ ਪਹਿਲਾਂ ਵੀ ਜਾ ਕੇ ਆਇਆ, ਸੰਜੀਵ ਅਰੋੜਾ ਜੀ ਨੂੰ ਲੈ ਕੇ ਗਏ ਸੀ। ਕਾਫੀ ਕਹਿੰਦੇ ਨਿਵੇਸ਼ ਲਈ ਪ੍ਰਬੰਧ ਕਰਦੇ ਫਿਰਦੇ ਆ, ਮਾਰਚ ਮਹੀਨੇ 'ਚ ਵੱਡਾ ਇਨਵੈਸਟਮੈਂਟ ਸੰਮੇਲਨ ਕਰਾਉਣਾ ਹੈ। ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਅਸੀਂ ਤਾਂ ਇਨਵੈਸਟਮੈਂਟ ਲੈਣ ਜਾਣਾ। ਪਹਿਲਾਂ ਵੀ ਸੰਜੀਵ ਅਰੋੜਾ ਜੀ ਨਾਲ ਝਾਟ ਝਾਟੀ ਲੈ ਕੇ ਆਏ ਨੇ, ਖਾਸਾ ਜਹਾਜ਼ ਝੂਟੇ ਨੇ, ਤੇ ਪਿਛਲੇ ਦਿਨਾਂ 'ਚ ਵੀ ਜਾਣਾ ਚਾਹੁੰਦੇ ਸੀ। ਯੂਰਪ ਦਾ ਫੇਰੀ ਸੀ, ਬਰਤਾਨੀਆ, ਹੈ ਨਾ, ਇਜ਼ਰਾਈਲ, ਇਹਨਾਂ ਮੁਲਕਾਂ ਜਾਣਾ ਚਾਹੁੰਦੇ ਸੀ। ਕਹਿੰਦੇ ਜੀ ਗ੍ਰਹਿ ਮੰਤਰਾਲੇ ਨੇ ਮਨਜ਼ੂਰੀ ਨਹੀਂ ਦਿੱਤੀ। ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੋਰਾਂ ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਮ ਇੱਕ ਚਿੱਠੀ ਲਿਖੀ ਹੈ। ਉਹਨਾਂ ਨੇ ਦੇਸ਼ ਦੇ ਗ੍ਰਹਿ ਮੰਤਰੀ ਦੇ ਨਾਮ ਚਿੱਠੀ ਲਿਖਦਿਆਂ ਉਹਨਾਂ ਨੂੰ ਕਿਹਾ ਜੀ ਕਿ ਚੰਡੀਗੜ੍ਹ ਜਿਹਨੂੰ ਤੁਸੀਂ ਯੂਟੀ ਵਜੋਂ ਬਣਾਇਆ ਹੋਇਆ, ਇਹ ਪੰਜਾਬ ਦੀ ਰਾਜਧਾਨੀ ਹੈ ਤੇ ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਲਾਇਸੈਂਸੀ ਹਥਿਆਰ ਲੈ ਕੇ ਆਉਣ ਦੀ ਇਜਾਜ਼ਤ ਮਿਲਣੀ ਚਾਹੀਦੀ ਹੈ, ਇਹ ਬਹਾਲ ਕੀਤੀ ਜਾਵੇ। ਮੁੱਦਾ ਵਾਜਬ ਹੈ ਜਨਾਬ, ਸਪੀਕਰ ਸਾਹਿਬ ਨੇ ਚਿੱਠੀ ਸਹੀ ਲਿਖੀ ਹੈ।
ਪਰ ਜਨਾਬ, ਅਸੀਂ ਇਹ ਟੈਂਪਰੇਰੀ ਪੁੜੀਆਂ ਕਿਉਂ ਮੰਗਦੇ ਹਾਂ? ਅਸੀਂ ਰਾਜਨੀਤਿਕ ਲੜਾਈ ਕਿਉਂ ਨਹੀਂ ਲੜਦੇ ਕਿ ਜਨਾਬ ਚੰਡੀਗੜ੍ਹ ਸਾਡਾ, ਸਾਨੂੰ ਦਿਓ, ਫਿਰ ਆਪਣੇ ਨਿਯਮ ਪਾਲ ਲਿਓ। ਐਸ I R vote ਸੁਧਾਈ, ਆ ਗਈ ਪੰਜਾਬ ਦੀ ਵੀ ਵਾਰੀ। ਜੀ ਹਾਂ, ਐਸ I R ਦੇ ਵਿੱਚ ਹੁਣ ਪੰਜਾਬ ਦਾ ਨੰਬਰ ਲੱਗਣ ਵਾਲਾ ਹੈ। ਦੇਸ਼ ਭਰ ਦੇ ਜਿਹੜੇ ਸੂਬੇ ਰਹਿ ਗਏ, ਉਹਨਾਂ 'ਚ ਕਹਿੰਦੇ ਇਸ ਵਰ੍ਹੇ ਦੇ ਫਰਵਰੀ ਮਾਰਚ ਮਹੀਨੇ 'ਚ, ਜਿਹੜਾ ਮਹੀਨਾ ਕੱਲ੍ਹ ਤੋਂ ਚੜ੍ਹ ਜਾਣਾ ਹੈ ਲਗਭਗ, ਸੋ ਇੱਕ ਦਿਨ ਬਾਕੀ ਹੈ, ਇਕੱਤੀ ਤੋਂ ਇੱਕ ਤਰੀਕ ਤੋਂ ਇਹ ਮਹੀਨਾ ਚੜ੍ਹ ਜਾਣਾ ਹੈ। ਸੋ ਇਸ ਲਈ ਇੱਕ ਫਰਵਰੀ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਐਸ I R ਹੋਣ ਜਾ ਰਹੀ ਹੈ, ਵੋਟ ਸੁਧਾਈ ਦੀ ਪ੍ਰਕਿਰਿਆ ਅਪਣਾਈ ਜਾਣੀ ਹੈ। ਹੁਣ ਇਹਦੇ ਨਾਲ ਹੀ ਸਵਾਲ ਇਹ ਖੜ੍ਹਾ ਹੋ ਗਿਆ ਕਿ ਕੀ ਇਹ ਵੋਟ ਸੁਧਾਈ ਹੋਏਗੀ ਕਿ ਸਿਆਸੀ ਰੇੜਕਾ ਇੱਥੇ ਵੀ ਪਏਗਾ। ਇੱਕ ਪਾਸੇ ਤਾਂ ਇਹ ਮੰਨਿਆ ਜਾਂਦਾ ਕਿ ਜੀ ਇਹ ਬੜੇ ਨਿਪੁੰਨ ਤਰੀਕੇ ਨਾਲ ਕਰਨ ਦੀ ਪ੍ਰਕਿਰਿਆ ਤਾਂ ਕਿ ਸਹੀ ਵੋਟਾਂ ਭੁਗਤਣ, ਜਾਅਲੀ ਵੋਟਾਂ ਨਾ ਹੋਣ, ਗਲਤ ਨਾ ਹੋਣ। ਦੂਏ ਪਾਸੇ ਇੰਨੇ ਲੋਕਾਂ ਨੂੰ ਸਾਹਮਣੇ ਲਿਆ ਰਹੀ ਹੈ ਵਿਰੋਧੀ ਧਿਰ ਕਿ ਦੇਖੋ ਜੀ, ਇਹ ਤਾਂ ਜਿਉਂਦੇ ਜਾਗਦੇ ਨੇ ਨੂੰ ਮਰਿਆਂ ਦਿਖਾਤਾ, ਜਿਹੜੇ ਮਰੇ ਹੋਏ ਨੇ ਉਹ ਜਿਉਂਦੇ ਦਿਖਾਤੇ ਹੈਂ, ਸਹੀ ਬੰਦਿਆਂ ਦੀਆਂ ਵੋਟਾਂ ਕੱਟਤੀਆਂ। ਉਹ ਕਹਿੰਦੇ ਨਹੀਂ ਜੀ, ਇਹ ਬਾਹਰੋਂ ਆਏ ਨੇ, ਬਾਹਰੀ ਸੂਬੇ ਵਾਲੇ ਨੇ ਜੀ, ਹੈਂ ਬਾਹਰੋਂ ਮੁਲਕ ਵਾਲੇ ਨੇ ਜੀ, ਉਹਨਾਂ ਦੀਆਂ ਕੱਟੀਆਂ ਨੇ। ਬਹੁਤ ਖੇਡ ਹੋ ਰਿਹਾ। ਕੀ ਪੰਜਾਬ 'ਚ ਵੀ ਪੱਛਮੀ ਬੰਗਾਲ ਜਾਂ ਹੋਰਨਾਂ ਸੂਬਿਆਂ ਵਾਂਗ ਟਕਰਾਅ ਵਾਲੀ ਸਥਿਤੀ ਬਣੇਗੀ, ਜਾਂ ਫਿਰ ਇੱਥੇ ਚੁੱਪ ਕਰਕੇ ਸਰਕਾਰ ਦੇ ਸਹਿਯੋਗ ਨਾਲ ਸਾਰਾ ਖੇਡ ਹੋ ਜਾਏਗਾ? ਕੀ ਇਹ ਵੋਟ ਸੁਧਾਈ ਹੋਏਗੀ ਜਾਂ ਵੀਹ ਸੌ ਸਤਾਈ ਲਈ ਸਿਆਸੀ ਸੈਟਿੰਗ ਦਾ ਖੇਡ ਵੀ ਹੋਏਗਾ? ਬਾਰਾਂ ਸੂਬੇ ਤੋਂ ਪਹਿਲਾਂ ਵੋਟ ਸੁਧਾਈ ਦੀ ਪ੍ਰਕਿਰਿਆ 'ਚ ਆ ਚੁੱਕੇ ਨੇ ਤੇ ਬਾਰਾਂ ਸੂਬਿਆਂ 'ਚ ਸਾਢੇ ਛੇ ਕਰੋੜ ਤੋਂ ਵੱਧ ਵੋਟਾਂ ਕੱਟੀਆਂ ਜਾ ਚੁੱਕੀਆਂ ਨੇ। ਛੇ ਕਰੋੜ ਉਨਾਹਠ ਲੱਖ ਵੋਟਾਂ ਇਸ ਐਸ I R ਦੇ ਵਿੱਚ ਬਾਰਾਂ ਸੂਬਿਆਂ 'ਚੋਂ ਕੱਟੀਆਂ ਗਈਆਂ। ਜੇ ਇੰਨੀਆਂ ਵੋਟਾਂ ਜਾਅਲੀ ਬਣੀਆਂ ਹੋਈਆਂ ਸੀ ਤੇ ਫਿਰ ਸਰਕਾਰਾਂ ਗਲਤ ਚੁਣੀਆਂ ਜਾਂਦੀਆਂ ਰਹੀਆਂ, ਨਤੀਜੇ ਗਲਤ ਆਉਂਦੇ ਰਹੇ, ਫਿਰ ਤਾਂ ਇਹ ਵੀ ਸਵਾਲ ਹੈ। ਚਲੋ, ਪਰ ਆਪਾਂ ਹੁਣ ਪੰਜਾਬ ਦੇ ਹਵਾਲੇ 'ਚ ਮੈਂ ਗੱਲ ਕਰਾਂ, ਕਹਿੰਦੇ ਜੀ ਪੰਜਾਬ 'ਚ ਵੀਹ ਸੌ ਸਤਾਈ 'ਚ ਚੋਣਾਂ ਨੇ ਤੇ ਵੀਹ ਸੌ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਐਸ I R ਹੋਣੀ ਆ। ਫਰਵਰੀ ਮਾਰਚ 'ਚ ਤਿਆਰੀ ਹੈ ਇਹਦੀ ਤੇ ਪੰਜ ਦਿਨਾਂ ਦਾ ਬੀ ਐਲ ਓ ਨੂੰ ਟਾਈਮ ਦਿੱਤਾ ਗਿਆ। ਵਿਧਾਨ ਸਭਾ ਦੀਆਂ ਚੋਣਾਂ ਵੀਹ ਸੌ ਸਤਾਈ ਤੋਂ ਪਹਿਲਾਂ ਹੀ ਪੰਜਾਬ 'ਚ ਵੋਟਰਾਂ ਦੀਆਂ ਸੂਚੀਆਂ ਨੂੰ ਮੁੜ ਕੇ ਦਰੁਸਤ ਕਰਨ ਦੇ ਹਵਾਲੇ ਨਾਲ, ਰਿਵੀਜ਼ਨ ਕਰਨ ਦੇ ਹਵਾਲੇ ਨਾਲ S I R S I R ਕਰਾਇਆ ਜਾ ਰਿਹਾ, ਮਤਲਬ ਜਿਹਨੂੰ ਕਹਿੰਦੇ ਆ ਸਪੈਸ਼ਲ ਇਨਸੈਂਟਿਵ ਰਿਵੀਜ਼ਨ। ਸੋ ਜੀ ਐਸ I R ਦਾ ਕੰਮ ਕਹਿੰਦੇ ਇਸੇ ਸਾਲ ਫਰਵਰੀ ਮਾਰਚ ਮਹੀਨੇ ਤੋਂ ਸ਼ੁਰੂ ਹੋ ਜਾਣਾ। ਪੰਜਾਬ 'ਚ ਫਰਵਰੀ ਮਹੀਨਾ ਚੜ੍ਹ ਰਿਹਾ, ਫਰਵਰੀ ਤੇ ਮਾਰਚ ਮਹੀਨੇ 'ਚ ਇੱਥੇ ਕਾਰਵਾਈ ਸ਼ੁਰੂ ਹੋ ਜਾਣੀ ਹੈ। ਪੰਜਾਬ ਦੇ ਚੀਫ ਇਲੈਕਟ੍ਰੋਨਿਕ ਅਫਸਰ ਸੀ ਈ ਓ ਨੇ ਵੀ ਐਸ I R ਦੇ ਲਈ ਪਹਿਲਾਂ ਤੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਇਸ ਬਾਰੇ ਰਾਸ਼ਟਰੀ ਚੋਣ ਕਮਿਸ਼ਨ ਜਿਹੜਾ ਈ ਸੀ ਆਈ ਹੈ, ਉਹਨੇ ਇੱਕ ਦਿਨ ਪਹਿਲਾਂ ਹੀ ਸਾਰੇ ਸੂਬਿਆਂ ਨੂੰ ਵਰਚੁਅਲ ਮੀਟਿੰਗ ਦੇ ਰਾਹੀਂ ਦੱਸ ਦਿੱਤਾ, ਜਿਹਦੇ ਵਿੱਚ ਪੰਜਾਬ ਵੀ ਸ਼ਾਮਲ ਹੈ, ਕਿ ਐਸ I R Punjab 'ਚ ਫਰਵਰੀ ਮਾਰਚ ਤੋਂ ਸ਼ੁਰੂ ਹੋਣ ਜਾ ਰਹੀ ਹੈ।
ਕੇਂਦਰੀ ਚੋਣ ਕਮਿਸ਼ਨ ਦੀ ਹਦਾਇਤਾਂ ਦੇ ਅਨੁਸਾਰ ਸੀਈਓ ਪੰਜਾਬ ਨੇ ਮਤਦਾਤਾ ਸੂਚੀਆਂ ਦੀ ਗੜਬੜੀ ਨੂੰ ਠੀਕ ਕਰਨ ਦੇ ਲਈ ਕਹਿੰਦੇ ਆਦੇਸ਼ ਦੇ ਦਿੱਤੇ ਨੇ। ਸੋ ਸਾਡੀਆਂ ਵੋਟਰ ਸੂਚੀਆਂ ਨੂੰ ਦਰੁਸਤ ਕਰਨ ਦੇ ਲਈ ਕਹਿੰਦੇ ਹੁਕਮ ਹੋ ਗਏ ਨੇ ਜੀ। ਇਸ ਤੋਂ ਪਹਿਲਾਂ ਬਾਰਾਂ ਸੂਬੇ ਤੇ ਕੇਂਦਰ ਸ਼ਾਸਿਤ ਪ੍ਰਦੇਸ਼, ਇਹਨਾਂ ਨੂੰ ਮਿਲਾ ਕੇ ਬਾਰਾਂ ਸੂਬੇ ਬਣੇ, ਉਹਨਾਂ 'ਚ ਐਸ I R ਦੀ ਪ੍ਰਕਿਰਿਆ ਕੰਪਲੀਟ ਹੋ ਚੁੱਕੀ ਆ। ਕਈ ਥਾਵਾਂ ਤੇ ਬਹੁਤ ਵਿਰੋਧ ਹੋਇਆ, ਬਹੁਤ ਹੰਗਾਮਾ ਹੋਇਆ, ਬੜੇ ਤੱਥ ਸਾਹਮਣੇ ਆਏ, ਵਿਰੋਧੀ ਧਿਰ ਦੇ ਲੀਡਰ ਕਈ ਰਿਪੋਰਟਾਂ ਸਾਹਮਣੇ ਰੱਖਦੇ ਰਹੇ। ਸੋ ਜਿਸ ਨੂੰ ਲੈ ਕੇ ਇਹ ਤੱਥ ਉੱਭਰੇ ਕਿ ਛੇ ਕਰੋੜ ਉਨਾਹਠ ਲੱਖ ਛੇ ਕਰੋੜ ਉਨਾਹਠ ਲੱਖ ਲੋਕਾਂ ਦੀਆਂ ਵੋਟਾਂ ਇਸ ਐਸ I R ਦੇ ਤਹਿਤ ਡਰਾਫਟ ਲਿਸਟ ਚੋਂ ਹਟ ਚੁੱਕੀਆਂ ਨੇ। ਸੋ ਜੇ ਆਪਾਂ ਇਸ ਸਵਾਲ ਨੂੰ ਸਮਝਣਾ ਹੋਵੇ, ਇਲੈਕਟ੍ਰੋਨਿਕ ਮੈਪਿੰਗ ਪਰਸੈਂਟ ਸੁਧਾਰੋ ਜੀ ਕਹਿੰਦੇ। ਐਸ I R ਦੇ ਲਈ ਪੰਜਾਬ ਦੇ ਵਿੱਚ ਸੀਈਓ ਨੇ ਦੋ ਵੱਡੀਆਂ ਹਦਾਇਤਾਂ ਦਿੱਤੀਆਂ ਨੇ। ਇੱਕ ਤਾਂ ਇਲੈਕਟੋਰਲ ਮੈਪਿੰਗ ਕਹਿੰਦੇ ਪਰਸੈਂਟ ਆ ਉਹ ਸੁਧਾਰੋ, ਦੂਜਾ ਬੀ ਐਲ ਓ ਨੂੰ ਪੰਜ ਦਿਨ ਦਾ ਟਾਈਮ ਹੈ। ਬੀ ਐਲ ਓ ਅੱਜ ਜਾਣੀ ਕਿ ਤੀਹ ਜਨਵਰੀ ਤੋਂ ਲੈ ਕੇ ਤਿੰਨ ਫਰਵਰੀ ਤੱਕ ਵੋਟਰ ਸੂਚੀਆਂ ਦੀ ਗਲਤੀਆਂ ਨੂੰ ਠੀਕ ਕਰਨਗੇ। ਇਸ ਦੇ ਲਈ ਉਹਨਾਂ ਨੂੰ ਪੰਜ ਦਿਨ ਦੇ ਲਈ ਉਹਨਾਂ ਦੇ ਡਿਪਾਰਟਮੈਂਟ ਤੋਂ ਰਿਲੀਵ ਕਰ ਲਿਆ ਗਿਆ। ਇਹਨਾਂ ਪੰਜ ਦਿਨਾਂ ਦੇ ਵਿੱਚ ਬੀ ਐਲ ਓ ਉਹਨਾਂ ਗਲਤੀਆਂ ਨੂੰ ਠੀਕ ਕਰਨਗੇ ਜੋ ਉਹਨਾਂ ਨੇ ਰੰਗੀਨ ਵੋਟਰ ਸੂਚੀਆਂ ਬਣਾਉਂਦੇ ਸਮੇਂ ਕੀਤੀਆਂ ਸੀ, ਜਿਹੜੀਆਂ ਉਹ 'ਚ ਪਹਿਲਾਂ ਗਲਤੀਆਂ ਹੋਣਗੀਆਂ। ਫਿਰ ਬੀ ਐਲ ਓ ਨੇ ਕੁਝ ਵੋਟਰਾਂ ਦੀਆਂ ਬਲੈਕ ਐਂਡ ਵਾਈਟ ਫੋਟੋਆਂ ਲਾਈਆਂ ਸੀ, ਕੁਝ ਦੀਆਂ ਫੋਟੋਆਂ ਸੂਚੀਆਂ 'ਚ ਬਲਰ ਨੇ, ਇਸ ਤੋਂ ਇਲਾਵਾ ਕੁਝ ਫੋਟੋਆਂ ਟੇਢੀਆਂ ਨੇ ਹੈਂ ਤੇ ਨਾਮ ਜਾਂ ਹੋਰ ਜਾਣਕਾਰੀਆਂ ਭਰਦੇ ਸਮੇਂ ਟਾਈਪਿੰਗ ਦੀਆਂ ਕੁਝ ਗਲਤੀਆਂ ਨੇ। ਬੀ ਐਲ ਓ ਨੂੰ ਇਹਨਾਂ ਸਾਰੇ ਕੰਮਾਂ ਨੂੰ ਠੀਕ ਕਰਨ ਲਈ ਪੰਜ ਦਿਨ ਦਾ ਟਾਈਮ ਦਿੱਤਾ। ਉਹ ਤੋਂ ਬਾਅਦ ਫਿਰ ਪ੍ਰਕਿਰਿਆ ਬਕਾਇਦਾ ਤੌਰ ਤੇ ਫਿਰ ਸ਼ੁਰੂ ਹੋ ਜਾਊਗੀ। ਹੁਣ ਇਲੈਕਟ੍ਰੋਨਿਕ ਮੈਪਿੰਗ ਪਰਸੈਂਟ ਕੀ ਹੈ ਕਹਿੰਦੇ ਜੀ, ਇਹਨੂੰ ਵੀ ਲੈ ਕੇ ਇਲੈਕਟ੍ਰੋਨਿਕ ਮੈਪਿੰਗ ਪਰਸੈਂਟ ਤੋਂ ਪਤਾ ਚੱਲਦਾ ਹੈ ਕਿ ਕਿਸੇ ਖੇਤਰ ਦੇ ਵਿੱਚ ਵੋਟਰ ਸੂਚੀ ਦੇ ਵਿੱਚ ਕਿੰਨੇ ਵੋਟਰਾਂ ਦਾ ਜਾਣਕਾਰੀ ਹੈ, ਸਹੀ ਤਰੀਕੇ ਨਾਲ ਵੈਰੀਫਾਈਡ ਨੇ, ਡਿਜੀਟਲ ਸਿਸਟਮ ਨਾਲ ਉਹਨਾਂ ਨੂੰ ਜੋੜਿਆ ਜਾ ਚੁੱਕਿਆ ਕਿ ਨਹੀਂ, ਇਹਨਾਂ 'ਚ ਵੋਟਰ ਦਾ ਨਾਮ, ਪਤਾ, ਫੋਟੋ, ਉਮਰ, ਸਾਰੇ ਸੰਬੰਧਿਤ ਡਾਟਾ ਜਾਣਕਾਰੀ ਉਹ ਮਿਲਾਨ ਹੋਣਾ ਜ਼ਰੂਰੀ ਹੈ ਕਹਿੰਦੇ ਜੀ। ਉਹ ਤੋਂ ਬਾਅਦ ਫਿਰ ਪ੍ਰਕਿਰਿਆ। ਪਰ ਜਦੋਂ ਕਿ ਧਰਾਤਲ ਤੋਂ ਜਿਹੜੀ ਜਾਣਕਾਰੀ ਆਉਂਦੀ ਹੈ, ਅਗਲੇ ਆਧਾਰ ਕਾਰਡ ਵੀ ਚੱਕੀ ਫਿਰਦੇ ਨੇ, ਵੋਟਰ ਕਾਰਡ ਵੀ ਚੱਕੀ ਫਿਰਦੇ ਨੇ, ਆਪਣੇ ਆਪ ਨੂੰ ਜਿਉਂਦੇ ਹੋਣ ਦਾ ਸਰਟੀਫਿਕੇਟ, ਬੈਂਕ ਕਾਪੀਆਂ ਵੀ, ਸਾਰਾ ਕੁਝ ਵੀ ਨੇ, ਪਰ ਉਹ ਕਹਿੰਦੇ ਨਹੀਂ ਜੀ, ਤੁਸੀਂ ਸਾਡੀ ਸੂਚੀ 'ਚ ਮਰ ਚੁੱਕੇ ਹੋ। ਇਹ ਵੀ ਹਵਾਲਾ ਹੈਗਾ। ਹੁਣ ਇਹਦੇ ਉੱਤੇ ਜਦੋਂ ਫੋਕਸ ਹੈ ਤਾਂ ਸਭ ਤੋਂ ਵੱਡਾ ਪਹਿਲੂ ਹੈ ਕਿ ਬਾਰਾਂ ਸੂਬੇ ਕੀ ਇੰਨੇ ਜਾਅਲੀ ਵੋਟਰ ਸੀ ਜੀ, ਛੇ ਕਰੋੜ ਤੋਂ ਉੱਪਰ, ਮਤਲਬ ਐਵਰੇਜ ਹਰ ਸੂਬੇ 'ਚ ਜਾਂ ਕੇਂਦਰ ਸ਼ਾਸਿਤ ਪ੍ਰਦੇਸ਼ ਜਿਹੜੇ ਬਾਰਾਂ 'ਚ ਕਾਰਵਾਈ ਹੋ ਚੁੱਕੀ ਹੈ ਐਸ I R ਦੀ, ਮਤਲਬ ਦੋ ਕਰੋੜ ਤੋਂ ਉੱਪਰ ਦੀ ਐਵਰੇਜ ਬੈਠ ਰਹੀ ਹੈ। ਇਹਦਾ ਮਤਲਬ ਮਤਲਬ ਪੰਜਾਹ ਪੰਜਾਹ ਲੱਖ ਦੀ ਐਵਰੇਜ ਬੈਠ ਰਹੀ ਹੈ ਜੇ ਬਾਰਾਂ ਸੂਬੇ ਨੇ ਛੇ ਕਰੋੜ। ਸੋ ਇੱਥੋਂ ਅੰਦਾਜ਼ਾ ਲਾ ਲਓ ਕਿ ਪੰਜਾਹ ਲੱਖ ਵੋਟ ਹਰ ਸੂਬੇ 'ਚ ਕੱਟੀ ਗਈ ਇਹਦਾ ਮਤਲਬ। ਸੋ ਇਹ ਆਪਣੇ ਆਪ ਸਵਾਲ ਹੈ ਕਿ ਛੇ ਕਰੋੜ ਦੇ ਕਰੀਬ ਹੈ, ਛੇ ਕਰੋੜ ਉਨਾਹਠ ਲੱਖ ਇਹਦਾ ਮਤਲਬ। ਸੋ ਪੰਜਾਹ ਲੱਖ ਦੇ ਗੇੜ 'ਚ ਵੋਟ ਹਰ ਸੂਬੇ 'ਚੋਂ ਗਾਇਬ ਹੋ ਰਹੀ ਹੈ, ਇਹ ਇਹ ਐਵਰੇਜ ਬਣਦੀ ਹੈ ਇਹਦਾ ਮਤਲਬ ਜੀ। ਚਲੋ ਆਪਾਂ ਜੇ ਇਸ ਹਵਾਲੇ ਨਾਲ ਜਾਈਏ ਤਾਂ ਲਓ ਜੀ, ਮੇਰੇ ਕੋਲ ਜੇ ਆਪਾਂ ਗੱਲ ਕਰੀਏ, ਕਹਿੰਦੇ ਜੀ ਬਾਰਾਂ ਸੂਬਿਆਂ ਦੇ ਵਿੱਚ ਜਿਹੜੀ ਛੇ ਕਰੋੜ ਤੋਂ ਵੱਧ ਵੋਟਾਂ ਕੱਟ ਹੋਈਆਂ, ਛੇ ਕਰੋੜ ਉਨਾਹਠ ਲੱਖ ਵੋਟਾਂ। ਮੈਂ ਉਹਦੇ ਹਵਾਲੇ ਨਾਲ ਜੇ ਜਾਣਾ ਤਾਂ ਮੇਰੇ ਕੋਲ ਰਿਕਾਰਡ ਪਿਆ ਜੀ ਜਿਹੜਾ ਸਾਰਾ, ਉਹ ਦੱਸਦਾ। ਸਭ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ ਟੋਟਲ ਬਾਰਾਂ ਸੂਬਿਆਂ ਦੀ, ਤਾਂ ਇਹਨਾਂ ਬਾਰਾਂ ਸੂਬਿਆਂ ਦੇ ਵਿੱਚੋਂ ਛੇ ਕਰੋੜ ਉਨਾਹਠ ਲੱਖ ਜਿਹੜੇ ਵੋਟਰ ਕੱਟ ਹੋਏ, ਉਹਦੇ ਵਿੱਚੋਂ ਕੁੱਲ ਵੋਟਰ ਕਹਿੰਦੇ ਜੀ ਪਹਿਲਾਂ ਪੰਜਾਹ ਕਰੋੜ ਸਤਾਨਵੇਂ ਲੱਖ ਸੀ ਤੇ ਨਾਮ ਕੱਟੇ ਗਏ ਛੇ ਕਰੋੜ ਉਨਾਹਠ ਲੱਖ ਦੇ, ਤੇ ਜੀ ਹੁਣ ਵੋਟਰ ਰਹਿ ਗਏ ਚੁਤਾਲੀ ਕਰੋੜ ਅਠੱਤੀ ਲੱਖ। ਇਹ ਉਹਨਾਂ ਬਾਰਾਂ ਸੂਬਿਆਂ ਦਾ ਰਿਕਾਰਡ ਹੈ। ਹੁਣ ਜੇ ਮੈਂ ਸੂਬਾ ਬਾਈ ਆ ਜਾਵਾਂ, ਰਾਜਸਥਾਨ ਇਕਤਾਲੀ ਲੱਖ ਪਚਾਸੀ ਹਜ਼ਾਰ ਨਾਮ ਕੱਟ ਗਏ ਜੀ। ਤਾਂ ਹੀ ਮੈਂ ਕਹਿ ਰਿਹਾ ਨਾ ਕਿ ਐਵਰੇਜ ਪੰਜਾਹ ਲੱਖ ਤੋਂ ਉੱਪਰ ਜਾ ਰਹੀ ਹੈ ਐਵਰੇਜ। ਪਹਿਲਾਂ ਪੰਜ ਕਰੋੜ ਅਠਤਾਲੀ ਲੱਖ ਵੋਟਰ ਸੀ, ਹੁਣ ਪੰਜ ਕਰੋੜ ਛੇ ਲੱਖ ਵੋਟਰ ਰਹਿ ਗਏ। ਲਗਭਗ ਅਠਤਾਲੀ ਕਰੋੜ ਅਠਤਾਲੀ ਇਕਤਾਲੀ ਲੱਖ ਪਚਾਸੀ ਹਜ਼ਾਰ ਵੋਟ ਰਾਜਸਥਾਨ 'ਚ ਉੱਡ ਗਈ, ਮਤਲਬ ਲਗਭਗ ਬਿਆਲੀ ਲੱਖ ਦੇ ਕਰੀਬ। ਫਿਰ ਵਾਰੀ ਆਈ ਉੱਤਰ ਪ੍ਰਦੇਸ਼ ਦੀ, ਯੂਪੀ ਦੀ, ਅਠਾਰਾਂ ਪੁਆਇੰਟ ਬਹੱਤਰ ਫੀਸਦੀ ਵੋਟਰਾਂ ਦੇ ਨਾਮ ਕੱਟਿਆ ਜੀ ਯੂਪੀ ਦੇ ਵਿੱਚ। ਇਹਦਾ ਮਤਲਬ ਗਲਤ ਵੋਟਾਂ ਨਾਲ ਸਰਕਾਰ ਬਣ ਗਈ ਕਿ ਅਗਲੀ ਵਾਰ ਬਣੀ ਨਾ, ਇਸ ਲਈ ਵੋਟਾਂ, ਇਹ ਵੀ ਸਵਾਲ ਖੜੇ ਨੇ। ਯੂਪੀ ਦੇ ਵਿੱਚ ਪੰਦਰਾਂ ਕਰੋੜ ਤੋਂ ਵੱਧ ਵੋਟਰ ਨੇ, ਪੰਦਰਾਂ ਕਰੋੜ ਚੁਤਾਲੀ ਲੱਖ ਵੋਟਰ ਸੀ, ਜਿਨ੍ਹਾਂ ਚੋਂ ਦੋ ਕਰੋੜ ਉਨਾਨਵੇਂ ਲੱਖ ਵੋਟਰ ਉੜ ਗਏ, ਲਗਭਗ ਤਿੰਨ ਕਰੋੜ ਦੇ ਨੇੜੇ ਤੇੜੇ ਦੋ ਕਰੋੜ ਉਨਾਨਵੇਂ ਲੱਖ ਵੋਟਰ ਉੜ ਗਏ ਤੇ ਬਚੇ ਕਿੰਨੇ ਜੀ ਹੁਣ? ਬਾਰਾਂ ਕਰੋੜ ਪਚਵੰਜਾ ਲੱਖ, ਸਾਢੇ ਬਾਰਾਂ ਕਰੋੜ ਦੇ ਕਰੀਬ ਬਚੇ। ਫਿਰ ਮੱਧ ਪ੍ਰਦੇਸ਼, ਮੱਧ ਪ੍ਰਦੇਸ਼ ਦੇ ਵਿੱਚ ਜੀ ਬਿਆਲੀ ਲੱਖ ਦੇ ਕਰੀਬ ਵੋਟ ਕਟੇ, ਲਗਭਗ ਸੱਤ ਪੁਆਇੰਟ ਚੁਤਾਲੀ ਫੀਸਦੀ ਐਮਪੀ ਦੇ ਵਿੱਚ ਮੱਧ ਪ੍ਰਦੇਸ਼। ਵੋਟਰ ਸੀ ਜੀ ਪਹਿਲਾਂ ਪੰਜ ਕਰੋੜ ਚੁਹੱਤਰ ਲੱਖ, ਹੁਣ ਬਚੇ ਨੇ ਪੰਜ ਕਰੋੜ ਇਕੱਤੀ ਲੱਖ, ਬਿਆਲੀ ਲੱਖ ਚੁਹੱਤਰ ਹਜ਼ਾਰ ਵੋਟਾਂ ਕੱਟੀਆਂ ਗਈਆਂ। ਸਭ ਤੋਂ ਵੱਧ ਯੂਪੀ ਦਾ ਜਿਵੇਂ ਅੰਕੜਾ ਆ ਰਿਹਾ ਨਾ, ਤਿੰਨ ਕਰੋੜ ਦੇ ਨੇੜੇ ਤੇੜੇ ਚਲਾ ਗਿਆ, ਇਸ ਲਈ ਵੀ ਇਹ ਪਹਿਲੂ ਵੱਡਾ। ਰਾਜਸਥਾਨ 'ਚ ਤਾਂ ਜਦੋਂ ਕਿ ਇਕਤਾਲੀ ਲੱਖ ਕੱਟੇ ਨੇ ਹੈਂ, ਤੇ ਇਹ ਤੋਂ ਬਾਅਦ ਮੱਧ ਪ੍ਰਦੇਸ਼ 'ਚ ਵੀ ਬਿਆਲੀ ਲੱਖ ਕੱਟੇ ਨੇ, ਬਹੁਤ ਨੇ। ਇਹ ਤੋਂ ਬਾਅਦ ਪੱਛਮੀ ਬੰਗਾਲ, ਜਿੱਥੇ ਬਹੁਤ ਰੇੜਕਾ ਸਭ ਦੇ ਸਾਹਮਣੇ ਆਇਆ। ਪੱਛਮੀ ਬੰਗਾਲ ਦੇ ਵਿੱਚ ਸੱਤ ਕਰੋੜ ਛਿਆਹਠ ਲੱਖ ਵੋਟਰ ਸੀ, ਹੁਣ ਰਹਿ ਗਏ ਜੀ ਸੱਤ ਕਰੋੜ ਅੱਠ ਲੱਖ, ਤੇ ਇਹਦੇ ਵਿੱਚੋਂ ਸਿੱਧੇ ਅਠਵੰਜਾ ਲੱਖ ਵੀਹ ਹਜ਼ਾਰ ਵੋਟਰ ਉੱਡ ਗਏ, ਲਗਭਗ ਅਠਵੰਜਾ ਲੱਖ ਵੀਹ ਹਜ਼ਾਰ ਵੋਟਰ ਕੱਟੇ ਗਏ, ਮਤਲਬ ਸੱਤ ਪੁਆਇੰਟ ਛੇ ਪ੍ਰਤੀਸ਼ਤ, ਸਾਢੇ ਸੱਤ ਫੀਸਦ ਤੋਂ ਜ਼ਿਆਦਾ ਵੋਟਰ ਪੱਛਮੀ ਬੰਗਾਲ 'ਚ ਕੱਟੇ ਗਏ। ਗੁਜਰਾਤ ਤਿਹੱਤਰ ਲੱਖ ਤੋਂ ਵੱਧ ਵੋਟਰ ਗੁਜਰਾਤ 'ਚ ਵੀ ਉੱਡ ਗਏ। ਜਦੋਂ ਗੁਜਰਾਤ 'ਚ ਲਗਾਤਾਰ ਸਰਕਾਰ ਜਿਹੜੀ ਬਣ ਰਹੀ ਹੈ, ਫਿਰ ਗਲਤ ਬਣਦੀ ਆ ਰਹੀ ਹੈ, ਜੇ ਇੰਨੇ ਵੋਟਰ ਜਾਲੀ ਨੇ। ਚੌਦਾਂ ਪੁਆਇੰਟ ਬਵੰਜਾ ਫੀਸਦੀ, ਤਿਹੱਤਰ ਲੱਖ ਤੋਂ ਵੱਧ ਵੋਟਰ ਕਟੇ।
ਪੰਜ ਕਰੋੜ ਅੱਠ ਲੱਖ ਵੋਟਰ ਸੀ, ਹੁਣ ਚਾਰ ਕਰੋੜ ਚੌਂਤੀ ਲੱਖ ਵੋਟਰ ਰਹਿ ਗਏ ਤੇ ਤਿਹੱਤਰ ਪੁਆਇੰਟ ਤਿਹੱਤਰ ਤਿਹੱਤਰ ਲੱਖ ਤਿਹੱਤਰ ਹਜ਼ਾਰ ਵੋਟਰ ਗੁਜਰਾਤ 'ਚ ਉੱਡ ਗਏ। ਤਾਮਿਲਨਾਡੂ ਸਤਾਨਵੇਂ ਲੱਖ ਵੋਟਾਂ ਕੱਟੀਆਂ ਗਈਆਂ। ਇਸੇ ਤਰ੍ਹਾਂ ਹੋਰ ਜਿਹੜੇ ਸੂਬੇ ਬਣਦੇ ਨੇ, ਪੌਂਡੂਚੇਰੀ ਹੈ, ਹੈ ਨਾ, ਇੱਕ ਲੱਖ ਦੇ ਕਰੀਬ ਕਟਿਆ, ਗੋਆ ਇੱਕ ਲੱਖ ਦੇ ਕਰੀਬ ਕਟਿਆ, ਲਕਸ਼ਦੀਪ ਸੋਲਾਂ ਹਜ਼ਾਰ ਦੇ ਕਰੀਬ ਵੋਟਰਾਂ ਦੇ ਨਾਮ ਕੱਟ ਗਏ, ਅੰਡੇਮਾਨ ਨਿਕੋਬਾਰ ਚੌਂਹਠ ਹਜ਼ਾਰ ਦੇ ਕਰੀਬ ਵੋਟਰਾਂ ਦੇ ਨਾਮ ਕੱਟ ਗਏ, ਛੱਤੀਸਗੜ੍ਹ ਸਤਾਈ ਲੱਖ ਦੇ ਕਰੀਬ ਵੋਟਰ ਕੱਟ ਗਏ, ਕੇਰਲਾ ਚੌਵੀ ਲੱਖ ਦੇ ਕਰੀਬ ਵੋਟਰ ਕੱਟ ਗਏ। ਸੋ ਗੋਆ ਦੇ ਵਿੱਚ ਸਾਢੇ ਅੱਠ ਫੀਸਦ ਤੋਂ ਜ਼ਿਆਦਾ ਵੋਟਰਾਂ ਦੇ ਨਾਮ ਕੱਟ ਗਏ, ਪੌਂਡੂਚੇਰੀ 'ਚ ਦਸ ਫੀਸਦ ਤੋਂ ਜ਼ਿਆਦਾ ਵੋਟਰ ਕੱਟ ਗਏ, ਲਕਸ਼ਦੀਪ ਦੇ ਵਿੱਚ ਤਿੰਨ ਫੀਸਦ ਦੇ ਲਗਭਗ ਵੋਟਰ ਕੱਟ ਗਏ, ਅੰਡੇਮਾਨ ਨਿਕੋਬਾਰ 'ਚ ਸਾਢੇ ਅੱਠ ਫੀਸਦ ਤੋਂ ਜ਼ਿਆਦਾ ਵੋਟਰਾਂ ਦੇ ਨਾਮ ਕੱਟ ਗਏ, ਛੱਤੀਸਗੜ੍ਹ 'ਚ ਬਾਰਾਂ ਪਰਸੈਂਟ ਤੋਂ ਵੱਧ ਵੋਟਰਾਂ ਦੇ ਨਾਮ ਕੱਟ ਗਏ, ਕੇਰਲਾ 'ਚ ਸਾਢੇ ਅੱਠ ਪਰਸੈਂਟ ਤੋਂ ਵੱਧ ਵੋਟਰਾਂ ਦੇ ਨਾਮ ਕੱਟ ਗਏ। ਇੰਜ ਬਾਰਾਂ ਸੂਬੇ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਮਿਲਾ ਕੇ ਜਿਹੜਾ ਬਾਰਾਂ ਸੂਬੇ ਨੇ, ਉਹਨਾਂ 'ਚ ਛੇ ਸਾਢੇ ਛੇ ਕਰੋੜ ਤੋਂ ਵੱਧ ਵੋਟਰਾਂ ਦੇ ਨਾਮ ਕੱਟ ਦਿੱਤੇ ਗਏ ਨੇ। ਸੋ ਹੁਣ ਪੰਜਾਬ ਦੇ ਮੂਹਰੇ ਚੁਣੌਤੀ ਹੈ ਕਿ ਪੰਜਾਬ ਐਸ I R ਨਾਲ ਕਿਵੇਂ ਨਜਿੱਠਦਾ, ਕੀ ਇਹ ਸੱਚਮੁੱਚ ਨਿਰਪੱਖ ਤਰੀਕੇ ਨਾਲ, ਦਰੁਸਤ ਤਰੀਕੇ ਨਾਲ VOTING ਦੀ ਸੁਧਾਈ ਦਾ ਪ੍ਰਕਿਰਿਆ ਹੋਏਗੀ, ਜਾਂ ਇੱਥੇ ਬਾਹਰੀਆਂ ਦੀਆਂ ਵੋਟਾਂ ਬਣਨਗੀਆਂ ਬਾਹਰਲੇ ਸੂਬੇ ਵਾਲਿਆਂ ਦੀਆਂ ਤੇ ਪੰਜਾਬ ਵਾਲਿਆਂ ਦੀਆਂ ਕੱਟੀਆਂ ਜਾਣਗੀਆਂ? ਕੀ ਇਹ ਮੈਨੇਜਮੈਂਟ ਦੀ ਵੀ ਪ੍ਰਕਿਰਿਆ? ਕਈ ਰਾਜਨੀਤਿਕ ਧਿਰਾਂ ਨੂੰ ਸ਼ੰਕੇ ਸ਼ੋਭੇ ਕਿ ਯੂਪੀ ਬਿਹਾਰ ਤੋਂ ਜਿਹੜੀ ਲੇਬਰ ਇੱਥੇ ਬੈਠੀ ਹੈ, ਜਿਨ੍ਹਾਂ ਦੀ ਵੋਟ ਨਹੀਂ ਬਣੀ, ਉਹਨਾਂ ਦੀ ਬਣਾ ਦਿੱਤੀ ਜਾਊਗੀ ਤੇ ਉਰੇ ਵਾਲੇ ਲੋਕਾਂ ਦੀ ਕੱਟ ਦਿੱਤੀ ਜਾਊਗੀ ਤਾਂ ਕਿ ਉਹਨਾਂ ਦੀ ਗਿਣਤੀ ਵੱਧ ਜਾਵੇ ਤੇ ਖੇਲ ਸਿਆਸੀ ਬਦਲ ਜਾਵੇ। ਇਹ ਵੀ ਸ਼ੰਕੇ ਸ਼ੋਭੇ ਹੈ। ਦੂਸਰੇ ਪਾਸੇ ਆਹ ਜਨਵਰੀ, ਫਰਵਰੀ, ਮਾਰਚ ਸਾਡਾ ਐਸ I R ਦੇ ਮਾਮਲੇ 'ਚ ਲੰਘ ਜਾਣਾ ਤੇ ਅਗਲੀ ਵੀਹ ਸੌ ਸਤਾਈ ਜਦੋਂ ਚੋਣਾਂ ਹੈ, ਉਹਨਾਂ ਦਿਨਾਂ 'ਚ ਜਨਗਣਨਾ ਦਾ ਦੂਜਾ ਗੇੜ ਹੋਣਾ। ਹੁਣ ਜਨਗਣਨਾ ਦਾ ਗੇੜ ਨੂੰ ਬਦਲਿਆ ਜਾਊਗਾ ਕਿ ਇਸ ਦੌਰਾਨ ਹੀ ਜਨਗਣਨਾ ਕੀਤੀ ਜਾਊਗੀ, ਫਿਰ ਚੋਣਾਂ ਅੱਗੇ ਪਿੱਛੇ ਜਾਣਗੀਆਂ? ਕਿ ਐਸ I R ਦੇ ਨਤੀਜੇ, S I R the report ਤੈਅ ਕਰੂਗੀ ਕਿ ਪੰਜਾਬ ਦੇ ਵਿੱਚ ਵੀਹ ਸੌ ਸਤਾਈ ਦੀਆਂ ਸਿਆਸੀ ਖੇਡਾਂ ਪਹਿਲਾਂ ਖੇਡਣੀਆਂ ਕਿ ਬਾਅਦ ਚੋਂ ਖੇਡਣੀਆਂ। ਕੁਝ ਤਾਂ ਕਹਿੰਦੇ ਕਿ ਦਸੰਬਰ ਦੇ ਨੇੜੇ ਤੇੜੇ ਜਾ ਸਕਦੀਆਂ, ਇਸੇ ਮੀ ਇਸੇ ਸਾਲ 'ਚ ਵੀਹ ਸੌ ਛੱਬੀ ਦੇ ਦਸੰਬਰ ਮਹੀਨੇ 'ਚ ਹੀ ਐਡਵਾਂਸ ਚੋਣਾਂ ਹੋ ਸਕਦੀਆਂ, ਉਹ ਤੋਂ ਬਾਅਦ ਫਿਰ ਜਨਗਣਨਾ ਹੁੰਦੀ ਰਹੂਗੀ। ਤੇ ਦੂਸਰੇ ਕੁਝ ਧਿਰਾਂ ਕਹਿੰਦੀਆਂ ਕਿ ਨਹੀਂ, ਜਨਗਣਨਾ ਤੈਅ ਸਮੇਂ ਤੇ ਹੋ ਜੂਗੀ, ਚੋਣਾਂ ਦੋ ਮਹੀਨੇ ਅੱਗੇ ਪਾਈਆਂ ਜਾ ਸਕਦੀਆਂ। ਕੁਝ ਕਹਿੰਦੇ ਕਿ ਨਹੀਂ, ਜਨਗਣਨਾ ਨੂੰ ਅੱਗੇ ਪਿੱਛੇ ਕੀਤਾ ਜਾ ਸਕਦਾ। ਹੁਣ ਜੋ ਮਰਜ਼ੀ ਹੋਵੇ, ਜਦੋਂ ਜਨਗਣਨਾ ਤੇ ਚੋਣਾਂ ਦਾ ਮਾਮਲਾ ਹੋਊਗਾ ਤਦ ਆਊਗਾ। ਅਜੇ ਪੰਜਾਬ ਮੂਹਰੇ ਐਸ I R ਵੱਡੀ ਚੁਣੌਤੀ ਹੈ। ਦੇਖਦੇ ਹਾਂ ਪੰਜਾਬ, ਪੰਜਾਬ ਦੀਆਂ ਰਾਜਨੀਤਿਕ ਧਿਰਾਂ, ਪੰਜਾਬ ਦੇ ਲੋਕ ਇਸ ਦੇ ਉੱਤੇ ਕਿਵੇਂ ਆਪਣਾ ਪੱਖ ਰੱਖਦੇ ਨੇ, ਕਿਵੇਂ ਆਪਣੀ ਦਲੀਲ ਰੱਖਦੇ ਨੇ, ਕਿਵੇਂ ਆਪਣਾ ਸਾਹਮਣੇ ਆਉਂਦੇ ਨੇ ਇਸ ਨੂੰ ਲੈ ਕੇ, ਸ਼ੰਕੇ ਸ਼ੋਭਿਆਂ ਨੂੰ ਲੈ ਕੇ। ਇਹ ਵੱਡੀ ਚੁਣੌਤੀ, ਵੱਡਾ ਸਵਾਲ ਪੰਜਾਬ ਮੂਹਰੇ ਆ ਖੜ੍ਹਾ ਹੋਇਆ। ਐਸ I R Punjab 'ਚ ਦਾਖਲ ਹੋ ਗਈ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪੰਜਾਬ ਫੇਰੀ ਨੂੰ ਲੈ ਕੇ, ਤਾਰੀਖ ਨੂੰ ਲੈ ਕੇ ਘਸਮਾਨ ਮਚ ਗਿਆ।
ਕਦੀ ਇੱਕ ਤਰੀਕ ਦਾ ਹਵਾਲਾ ਆਉਂਦਾ, ਕਦੀ ਦੋ ਤਰੀਕ ਦਾ ਹਵਾਲਾ ਆਉਂਦਾ। ਇੱਕ ਕੇਂਦਰੀ ਮੰਤਰੀ ਨੇ ਉਹ ਕਹਿੰਦੇ ਇੱਕ ਤਰੀਕ ਹੈ, ਇੱਕ ਦਿੱਲੀ ਦੇ ਵਿੱਚ ਬੀਜੇਪੀ ਦੇ ਮੰਤਰੀ ਨੇ ਉਹ ਕਹਿੰਦੇ ਦੋ ਤਰੀਕ ਹੈ, ਫਿਰ ਕਹਿੰਦੇ ਉਹਨਾਂ ਦਾ ਹੀ ਵਿਭਾਗ ਕਹਿੰਦਾ, ਉਹਨਾਂ ਦਾ ਹੀ ਮੰਤਰਾਲਾ ਕਹਿੰਦਾ ਨਹੀਂ ਜੀ ਇੱਕ ਤਰੀਕ ਹੈ। ਪੰਜਾਬ ਦੀ ਬੀਜੇਪੀ ਲੀਡਰਸ਼ਿਪ ਕਦੇ ਇੱਕ ਤਰੀਕ ਦੇ ਹਵਾਲੇ ਨਾਲ ਕਹਿੰਦੀ ਹੈ, ਕਦੇ ਦੋ ਤਰੀਕ ਦੇ ਹਵਾਲੇ ਨਾਲ। ਇਹ ਦੁਵਿਧਾ ਪੈਦਾ ਹੋ ਗਈ ਹੈ, ਸ਼ੰਕੇ ਸ਼ੁਬੇ ਪੈਦਾ ਹੋ ਗਏ ਨੇ। ਵੈਸੇ ਸੰਭਾਵਨਾ ਇੱਕ ਤਰੀਕ ਦੀ ਹੋਈ ਹੈ, ਕਿਉਂਕਿ ਮੁੱਢਲੀ ਜਾਣਕਾਰੀ ਜੋ ਰਵਨੀਤ ਬਿੱਟੂ ਦੇ ਹਵਾਲੇ ਨਾਲ ਸਾਹਮਣੇ ਆਈ ਸੀ ਉਹ ਇੱਕ ਤਰੀਕ ਦੀ ਸੀ ਤੇ ਕਿਹਾ ਜਾ ਰਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੇਰੀ ਨੂੰ ਲੈ ਕੇ ਜਿਹੜੇ ਸੁਰੱਖਿਆ ਦਸਤੇ ਨੇ ਜਾਂ ਜਾਂਚ ਪ੍ਰਕਿਰਿਆ ਉਹਦੇ ਲਈ ਮਤਲਬ ਡੇਰਾ ਸੱਚਖੰਡ ਬੱਲਾਂ ਤੇ ਉਸ ਖੇਤਰ ਦੇ ਵਿੱਚ ਰਾਹਾਂ ਦੇ ਵਿੱਚ ਉਹ ਸਾਰੀ ਪ੍ਰਕਿਰਿਆ ਦੇ ਲਈ ਉਹਨਾਂ ਦੀਆਂ ਟੀਮਾਂ ਪਹੁੰਚ ਗਈਆਂ ਨੇ, ਛਾਣਬੀਣ ਸ਼ੁਰੂ ਹੋ ਗਈ ਹੈ, ਜਾਂਚ ਪੜਤਾਲ, ਸੁਰੱਖਿਆ ਦੇ ਪ੍ਰਬੰਧ। ਸੋ ਇਸ ਲਈ ਸੰਭਾਵਨਾ ਕਹਿੰਦੇ ਇੱਕ ਤਰੀਕ ਦੀ ਹੈ, ਪਰ ਦੋ ਤਰੀਕ ਵਿੱਚੋਂ ਕਿੱਥੋਂ ਆ ਗਈ? ਲਓ ਆਪਾਂ ਗੱਲ ਕਰਦੇ ਹਾਂ ਜੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪੰਜਾਬ ਦੇ ਦੌਰੇ ਨੂੰ ਲੈ ਕੇ ਭਾਜਪਾ ਆਗੂਆਂ ਦੇ ਵਿੱਚ ਹੀ ਕਨਫਿਊਜ਼ਨ ਫੈਲ ਗਈ ਹੈ। ਕਹਿੰਦੇ ਜੀ ਚੰਡੀਗੜ੍ਹ ਦੇ ਵਿੱਚ ਤਿਆਰੀਆਂ ਦੇਖਣ ਲਈ ਪਹੁੰਚੇ ਦਿੱਲੀ ਦੇ ਮੰਤਰੀ ਮਨਜਿੰਦਰ ਸਿਰਸਾ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੋ ਫਰਵਰੀ ਨੂੰ ਪੰਜਾਬ ਆ ਰਹੇ ਨੇ। ਇਸ ਤੋਂ ਪਹਿਲਾਂ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕਿਹਾ ਸੀਗਾ ਕਿ ਪ੍ਰਧਾਨ ਮੰਤਰੀ ਇੱਕ ਤਰੀਕ ਨੂੰ ਜਲੰਧਰ ਆ ਰਹੇ ਨੇ। ਇੱਕ ਪਾਸੇ ਤਾਂ ਡੇਰਾ ਸੱਚਖੰਡ ਬੱਲਾਂ ਜਾਣ ਦਾ ਹਵਾਲਾ, ਦੂਸਰੇ ਪਾਸੇ ਹਲਵਾਰਾ ਹਵਾਈ ਅੱਡੇ ਦਾ ਉਦਘਾਟਨ ਕਰਨ ਦਾ ਪਹਿਲੂ ਹੈ। ਇਸ ਬਾਰੇ ਜਲੰਧਰ ਦੇ ਬੀਜੇਪੀ ਆਗੂਆਂ ਦਾ ਜਦੋਂ ਸੰਪਰਕ ਸਾਧਿਆ, ਉਹ ਕਹਿੰਦੇ ਜੀ ਦੌਰਾ ਤਾਂ ਇੱਕ ਫਰਵਰੀ ਦਾ, ਇਹੀ ਫਾਈਨਲ ਹੈ ਜੀ। ਫਿਰ ਕਹਿੰਦੇ ਜੀ ਉਹਦੇ ਲਈ ਸਿਕਿਉਰਿਟੀ ਜਲੰਧਰ ਪਹੁੰਚ ਗਈ ਹੈ, ਪਾਰਟੀ ਇਸ ਹਿਸਾਬ ਨਾਲ ਤਿਆਰੀ ਕਰ ਰਹੀ ਹੈ। ਹਾਲਾਂਕਿ ਥੋੜ੍ਹੀ ਦੇਰੀ ਬਾਅਦ ਉਹਨਾਂ ਹੀ ਲੀਡਰਾਂ ਨੇ ਸੰਪਰਕ ਸਾਧ ਕੇ ਕਿਹਾ ਕਿ ਨਹੀਂ ਜੀ ਦੋ ਫਰਵਰੀ ਹੋ ਗਿਆ ਜੀ ਦੌਰਾ ਤਾਂ। ਇਹ ਬੀਜੇਪੀ ਲੀਡਰਾਂ ਦੇ ਹਵਾਲੇ ਨਾਲ ਮੀਡੀਆ 'ਚ ਖਬਰਾਂ ਚੱਲ ਪਈਆਂ ਕਿ ਪਹਿਲਾਂ ਇੱਕ ਫਰਵਰੀ ਕਿਹਾ ਜਾ ਰਿਹਾ ਸੀ, ਫਿਰ ਦੋ ਫਰਵਰੀ, ਬਿੱਟੂ ਇੱਕ ਫਰਵਰੀ, ਸਿਰਸਾ ਦੋ ਫਰਵਰੀ। ਇਹ ਸਾਰੇ ਮਾਮਲੇ 'ਚ ਮਨਜਿੰਦਰ ਸਿਰਸਾ ਦੇ ਦਫ਼ਤਰ ਨਾਲ ਜਦੋਂ ਕੁਝ ਮੀਡੀਆ ਅਦਾਰਿਆਂ ਨੇ ਸੰਪਰਕ ਕੀਤਾ, ਉਹ ਕਹਿੰਦੇ ਨਹੀਂ ਜੀ ਇੱਕ ਫਰਵਰੀ ਹੈ, ਉਹ ਕਹਿੰਦੇ ਜੀ ਸਿਰਸਾ ਜੀ ਤਾਂ ਦੋ ਫਰਵਰੀ ਕਹਿ ਗਏ। ਫਿਰ ਦੁਬਾਰਾ ਸਿਰਸੇ ਹੋਰਾਂ ਨੂੰ ਸਪਸ਼ਟੀਕਰਨ ਦੇਣ ਲਈ ਕਹਿਣਾ ਵੀ ਨਹੀਂ ਜੀ ਇੱਕ ਫਰਵਰੀ ਹੋਇਆ। ਇਹ ਕਨਫਿਊਜ਼ਨ ਪੈਦਾ। ਅਸਲ 'ਚ ਇੱਕ ਫਰਵਰੀ ਨੂੰ ਸ਼੍ਰੀ ਗੁਰੂ ਰਵਿਦਾਸ ਜੀ ਦਾ ਹੈਗਾ ਪ੍ਰਕਾਸ਼ ਪੁਰਬ ਤੇ ਉਸ ਦਿਨ ਇੱਥੋਂ ਵੱਡੀ ਗਿਣਤੀ 'ਚ ਸੰਗਤ ਇਸ ਲਈ ਜਾਂਦੀ ਵੀ ਹੈ, ਪਰ ਡੇਰਾ ਸੱਚਖੰਡ ਬੱਲਾਂ ਵੀ ਵੱਡੇ ਸਮਾਗਮ ਹੁੰਦੇ ਨੇ। ਹੁਣ ਉਸ ਦਿਨ ਬਕਾਇਦਾ ਤੌਰ ਦੇ ਉੱਤੇ ਬਜਟ ਵੀ ਹੈ ਤੇ ਬਜਟ ਵਾਲੇ ਦਿਨ ਹੀ ਕਹਿੰਦੇ ਜੀ ਸ਼ਾਮ ਨੂੰ ਪ੍ਰਧਾਨ ਮੰਤਰੀ ਜੀ ਨੇ ਡੇਰਾ ਸੱਚਖੰਡ ਵੱਲਾਂ ਆਉਣਾ ਤੈਅ ਕੀਤਾ, ਜਿਹਨੂੰ ਲੈ ਕੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਜੀ ਨਾਲ ਪੇਚ ਵੀ ਫਸ ਗਿਆ ਸੀ ਚਰਨਜੀਤ ਚੰਨੀ ਹੋਰਾਂ ਨਾਲ ਪ੍ਰਧਾਨ ਮੰਤਰੀ ਦਾ। ਉਹਨਾਂ ਨੇ ਇੱਕ ਵਾਰ ਫਿਰ ਚਿੱਠੀ ਲਿਖੀ ਹੈ। ਉਹ ਕਹਿੰਦੇ ਜੀ ਇੱਕ ਤਾਂ ਬਜਟ ਦੀ ਤਰੀਕ ਅੱਗੇ ਪਿੱਛੇ ਕਰੋ, ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਤੇ ਛੁੱਟੀ ਹੋਣੀ ਚਾਹੀਦੀ ਹੈ। ਹੁਣ ਇਹਦੇ ਮਤਲਬ ਉਹ ਕਹਿੰਦੇ ਅਸੀਂ ਵੀ ਜਾਣਾ। ਕੀ ਇਹ ਉਸ ਸਮਾਗਮ 'ਚ ਆਉਣ ਦੀ ਕਵਾਇਦ ਹੈ ਜਾਂ ਇਹ ਬਜਟ ਦੇ ਹਵਾਲੇ ਨਾਲ ਛੁੱਟੀ ਦੀ ਕਵਾਇਦ ਹੈ ਜਾਂ ਸਿਰਫ ਧਿਆਨ ਕੇਂਦਰਿਤ ਕਰਨ ਲਈ ਹੈ ਪਹਿਲੂ? ਪਰ ਕੁਝ ਵੀ ਹੋਵੇ, ਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਇੱਕ ਤਰੀਕ ਦੀ ਫੇਰੀ ਨੂੰ ਲੈ ਕੇ ਸ਼ੰਕਾ ਸ਼ੁਬਾ ਪੈਦਾ ਹੋ ਗਿਆ ਕਿ ਇੱਕ ਹੈ ਕਿ ਦੋ। ਅਜੇ ਅਧਿਕਾਰਕ ਤੌਰ ਤੇ ਕੇਂਦਰ ਵੱਲੋਂ ਜਦੋਂ ਮੈਂ ਇਹ ਪ੍ਰੋਗਰਾਮ ਤੁਹਾਡੇ ਲਈ ਲੈ ਕੇ ਆ ਰਿਹਾ ਤਦ ਤੱਕ ਜਾਂ ਅਧਿਕਾਰਕ ਤੌਰ ਤੇ ਪੰਜਾਬ ਸਰਕਾਰ ਵੱਲੋਂ ਕੋਈ ਸਪਸ਼ਟੀਕਰਨ ਨਹੀਂ ਆਇਆ ਸੀ। ਇੱਕ ਔਰ ਦੋ ਤਰੀਕ ਦਾ ਕਨਫਿਊਜ਼ਨ ਮੀਡੀਆ ਦੀਆਂ ਖਬਰਾਂ ਬਣਿਆ ਹੋਇਆ ਸੀ। ਚਲੋ ਇਹ ਤਾਂ ਰਿਹਾ ਪ੍ਰਧਾਨ ਮੰਤਰੀ ਜੀ ਦਾ ਫੇਰੀ ਦਾ ਹਵਾਲਾ। ਵੈਸੇ ਬਾਈ ਤਰੀਕ ਨੂੰ ਅਮਿਤ ਸ਼ਾਹ ਜੀ ਦੀ ਵੀ ਫੇਰੀ ਆ ਮੋਗੇ 'ਚ, ਪਰ ਸਾਡੇ ਵਾਲੇ ਮੁੱਖ ਮੰਤਰੀ ਸਾਹਿਬ ਵੀ ਫੇਰੀ ਤੇ ਜਾਣਾ ਚਾਹੁੰਦੇ ਆ, ਵਿਦੇਸ਼ ਫੇਰੀ। ਪਹਿਲਾਂ ਵੀ ਜਾ ਕੇ ਆਇਆ, ਸੰਜੀਵ ਅਰੋੜਾ ਜੀ ਨੂੰ ਲੈ ਕੇ ਗਏ ਸੀ। ਕਾਫੀ ਕਹਿੰਦੇ ਨਿਵੇਸ਼ ਲਈ ਪ੍ਰਬੰਧ ਕਰਦੇ ਫਿਰਦੇ ਆ। ਮਾਰਚ ਮਹੀਨੇ 'ਚ ਵੱਡਾ ਇਨਵੈਸਟਮੈਂਟ ਸੰਮੇਲਨ ਕਰਾਉਣਾ ਹੈ, ਸ਼ਾਇਦ ਮੋਹਾਲੀ 'ਚ ਹੋਵੇ। ਪਹਿਲਾਂ ਵੀ ਕੈਪਟਨ ਨੇ ਵੀ ਬਹੁਤ ਇਹੋ ਜਿਹੀਆਂ ਕੋਸ਼ਿਸ਼ਾਂ ਕੀਤੀਆਂ, ਬਾਦਲਾਂ ਨੇ ਵੀ ਇੱਥੇ ਬੜੇ ਬੜੇ ਅੰਬਾਨੀ ਅਡਾਨੀ ਸੱਦ ਕੇ ਦੇਖ ਲਏ, ਹੈ ਨਾ। ਕਿਹੋ ਜਿਹੀ ਲੋਕ ਹਿੱਤੀ, ਸੂਬੇ ਨੂੰ ਫਾਇਦਾ ਦੇਣ ਵਾਲੀ, ਆਰਥਿਕ ਮਜ਼ਬੂਤੀ ਦੇਣ ਵਾਲੀ ਜਾਂ ਲੋਕਾਂ ਨੂੰ ਰੁਜ਼ਗਾਰ ਦੇਣ ਵਾਲੀ ਕਿੰਨੀ ਕੁ ਇੰਡਸਟਰੀ ਆਈ, ਤੁਹਾਡੇ ਸਭ ਦੇ ਨਜ਼ਰਸਾਨੀ ਹੋਏਗੀ। ਉਲਟਾ ਜਿਹੜੀ ਹੈਗੀ ਆ, ਕੋਈ ਪਹਾੜਾਂ ਨੂੰ ਚੜ੍ਹ ਗਈ ਹਿਮਾਚਲ ਨੂੰ, ਹੈਂ, ਕੋਈ ਹੋਰਨਾਂ ਸੂਬਿਆਂ ਨੂੰ ਚਲੀ ਗਈ। ਉਰੇ ਵਾਲੀ ਇੰਡਸਟਰੀ ਆਬਾਦ ਨਹੀਂ ਹੋ ਪਾ ਰਹੀ ਜਿਹੜੀ ਪਹਿਲਾਂ ਸੀ। ਨਵੀਂ ਲਿਆ ਕੇ ਜਦੋਂ ਬਸੂਗੀ ਤਦ ਦੀ ਤਦ ਦੇਖਾਂਗੇ। ਹਾਂ, ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਅਸੀਂ ਤਾਂ ਇਨਵੈਸਟਮੈਂਟ ਲੈਣ ਜਾਣਾ। ਪਹਿਲਾਂ ਵੀ ਸੰਜੀਵ ਅਰੋੜਾ ਜੀ ਨਾਲ ਝਾਟ ਝਾਟੀ ਲੈ ਕੇ ਆਏ ਨੇ, ਖਾਸਾ ਜਹਾਜ਼ ਝੂਟੇ ਨੇ, ਤੇ ਪਿਛਲੇ ਦਿਨਾਂ 'ਚ ਵੀ ਜਾਣਾ ਚਾਹੁੰਦੇ ਸੀ। ਯੂਰਪ ਦਾ ਫੇਰੀ ਸੀ, ਬਰਤਾਨੀਆ, ਹੈ ਨਾ, ਇਜ਼ਰਾਈਲ, ਇਹਨਾਂ ਮੁਲਕਾਂ ਜਾਣਾ ਚਾਹੁੰਦੇ ਸੀ। ਕਹਿੰਦੇ ਜੀ ਗ੍ਰਹਿ ਮੰਤਰਾਲੇ ਨੇ ਮਨਜ਼ੂਰੀ ਨਹੀਂ ਦਿੱਤੀ, ਉਹ ਰੱਦ ਹੋ ਗਈ। ਤੇ ਕਹਿੰਦੇ ਠੀਕ ਹੈ ਜੀ, ਇੱਧਰ ਨੂੰ ਜਾਣਾ, ਆਪਾਂ ਕੋਈ ਹੋਰ ਮੁਲਕ ਲੱਭ ਲਓ। ਕਹਿੰਦੇ ਜੀ ਮੁਲਕ ਲੱਭ ਲਏ ਹੁਣ ਹਾਲੈਂਡ ਤੇ ਚੈੱਕ ਗਣਰਾਜ, ਹੁਣ ਇਹਨਾਂ ਮੁਲਕਾਂ 'ਚ ਜਾਣਾ ਜੀ ਕਹਿੰਦੇ। ਵੈਸੇ ਤਾਂ ਅੱਜ ਅਚਾਨਕ ਸੰਜੀਵ ਅਰੋੜਾ ਦੀ ਮਾਮਲੇ 'ਚ ਖਬਰ ਆਈ ਕਿ ਉਹਨਾਂ ਦੀ ਸਿਹਤ ਕੱਲ੍ਹ ਰਾਤ ਰਾਤ ਖਾਣਾ ਖਾਂਦਿਆਂ ਵਿਗੜੀ, ਉਹਨਾਂ ਨੂੰ ਐਮਰਜੈਂਸੀ ਲਿਜਾਣਾ ਪਿਆ, ਹਸਪਤਾਲ 'ਚ ਜੇਰੇ ਇਲਾਜ ਨੇ। ਬੇਸ਼ੱਕ ਕਿਹਾ ਜਾ ਰਿਹਾ ਕਿ ਖਤਰੇ ਵਾਲੀ ਕੋਈ ਗੱਲ ਨਹੀਂ, ਸਿਹਤ ਤੰਦਰੁਸਤ ਹੋ ਰਹੀ ਹੈ। ਕਹਿੰਦੇ ਜੀ ਮਿਹਨਤ ਬਹੁਤ ਕਰਦੇ, ਇਸ ਲਈ ਥਕਾਵਟ ਇੰਨੀ ਹੋ ਗਈ, ਉਹਨਾਂ ਨੂੰ ਡਾਕਟਰਾਂ ਨੇ ਜੀ ਆਰਾਮ ਕਰਨ ਦੀ ਸਲਾਹ ਦਿੱਤੀ ਹੈ। ਤੇ ਪਰ ਮੁੱਖ ਮੰਤਰੀ ਸਾਹਿਬ ਤਾਂ ਉਹਨਾਂ ਨੂੰ ਕਹਿੰਦੇ ਜੀ ਫਰਵਰੀ ਦੇ ਦੂਜੇ ਹਫ਼ਤੇ ਜਾਂ ਪਹਿਲਾ ਹਫ਼ਤਾ ਖਤਮ ਹੁੰਦੇ ਲਿਜਾਣਾ ਚਾਹੁੰਦੇ। ਨੌ ਫਰਵਰੀ ਦੇ ਨੇੜੇ ਤੇੜੇ ਦਾ ਦੌਰਾ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਤਾਂ ਤੈਅ ਕੀਤਾ ਹੋਇਆ ਹਾਲੈਂਡ ਤੇ ਗਣਰਾਜ ਦਾ, ਪਰ ਇੰਤਜ਼ਾਰ ਮਨਜ਼ੂਰੀ ਮਿਲਣ ਦਾ, ਤੇ ਮਨਜ਼ੂਰੀ ਗ੍ਰਹਿ ਮੰਤਰਾਲੇ ਨੇ ਦੇਣੀ ਹੈ। ਸੋ ਇੱਕ ਵਾਰ ਤਾਂ ਪਹਿਲਾਂ ਜਾਇਆ ਸੰਜੀਵ ਅਰੋੜਾ ਨਾਲ, ਹੁਣ ਦੁਬਾਰਾ ਮਨਜ਼ੂਰੀ ਮਿਲੂਗੀ ਕਿ ਨਹੀਂ ਮਿਲੂਗੀ, ਕਿਉਂਕਿ ਪਿਛਲੇ ਦੌਰੇ ਦੀ ਮਨਜ਼ੂਰੀ ਨਹੀਂ ਮਿਲੀ ਸੀ। ਪਰ ਮੁੱਖ ਮੰਤਰੀ ਸਾਹਿਬ ਝੂਟਾ ਜ਼ਰੂਰ ਲੈ ਲੈਣਾ ਚਾਹੁੰਦੇ ਆ ਕਿ ਮਾਰ ਲਓ ਫੇਰੀਆਂ ਜਿੰਨੀਆਂ ਕੁ ਵੱਜਦੀਆਂ, ਇਨਵੈਸਟਮੈਂਟ ਆਵੇ ਨਾ ਆਵੇ, ਆਪਾਂ ਤਾਂ ਗੇੜੀ ਦੇ ਆਓ। ਚਲੋ ਇਹ ਗੇੜੀ ਨੂੰ ਮਨਜ਼ੂਰੀ ਮਿਲਦੀ ਹੈ ਕਿ ਨਹੀਂ ਮਿਲਦੀ ਹੈ ਦੇਖਦੇ ਹਾਂ, ਪਰ ਜਾਣਾ ਚਾਹੁੰਦੇ ਆ ਮੁੱਖ ਮੰਤਰੀ ਸਾਹਿਬ। ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੋਰਾਂ ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਮ ਇੱਕ ਚਿੱਠੀ ਲਿਖੀ ਹੈ। ਉਹਨਾਂ ਨੇ ਦੇਸ਼ ਦੇ ਗ੍ਰਹਿ ਮੰਤਰੀ ਦੇ ਨਾਮ ਚਿੱਠੀ ਲਿਖਦਿਆਂ ਉਹਨਾਂ ਨੂੰ ਕਿਹਾ ਜੀ ਕਿ ਚੰਡੀਗੜ੍ਹ, ਜਿਹਨੂੰ ਤੁਸੀਂ ਯੂਟੀ ਵਜੋਂ ਬਣਾਇਆ ਹੋਇਆ, ਇਹ ਪੰਜਾਬ ਦੀ ਰਾਜਧਾਨੀ ਹੈ ਤੇ ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਲਾਇਸੈਂਸੀ ਹਥਿਆਰ ਲੈ ਕੇ ਆਉਣ ਦੀ ਇਜਾਜ਼ਤ ਮਿਲਣੀ ਚਾਹੀਦੀ ਹੈ, ਇਹ ਬਹਾਲ ਕੀਤੀ ਜਾਵੇ ਜੀ। ਪਹਿਲਾਂ ਹੈਗੀ ਸੀ ਕਹਿੰਦੇ ਜੀ, ਫਿਰ ਬੰਦ ਹੋ ਗਈ ਜੀ, ਇਸ ਲਈ ਦਿੱਕਤ ਆਉਂਦੀ ਹੈ। ਮਤਲਬ ਵੈਸੇ ਹੀ ਪੰਜਾਬ ਤੋਂ ਜੇਕਰ ਕਿਸੇ ਨੇ ਚੰਡੀਗੜ੍ਹ ਆਉਣਾ ਹੈ ਤੇ ਉਹਦੇ ਕੋਲ ਲਾਇਸੈਂਸੀ ਹਥਿਆਰ ਆਉਣ, ਬਾਰਡਰ ਤੋਂ ਕਿਤੇ ਰੱਖ ਕੇ ਨਹੀਂ ਆ ਸਕਦਾ ਕਿ ਮੋਹਾਲੀ ਲਿਆ ਕੇ ਕਿਤੇ ਰੱਖ ਜੂਗਾ। ਤੇ ਫਿਰ ਇਹ ਇਹ ਕਿਵੇਂ ਰੋਕਿਆ ਜਾਂਦਾ ਹੈ, ਕਿਉਂ ਰੋਕਿਆ ਜਾਂਦਾ ਹੈ? ਪੰਜਾਬ ਦੀ ਰਾਜਧਾਨੀ ਹੈ। ਮੁੱਦਾ ਵਾਜਬ ਹੈ ਜਨਾਬ, ਸਪੀਕਰ ਸਾਹਿਬ ਨੇ ਚਿੱਠੀ ਸਹੀ ਲਿਖੀ ਹੈ, ਪਰ ਜਨਾਬ ਅਸੀਂ ਇਹ ਟੈਂਪਰੇਰੀ ਪੁੜੀਆਂ ਕਿਉਂ ਮੰਗਦੇ ਹਾਂ?
ਅਸੀਂ ਰਾਜਨੀਤਿਕ ਲੜਾਈ ਕਿਉਂ ਨਹੀਂ ਲੜਦੇ ਕਿ ਜਨਾਬ ਚੰਡੀਗੜ੍ਹ ਸਾਡਾ, ਸਾਨੂੰ ਦਿਓ ਤੇ ਫਿਰ ਆਪਣੇ ਨਿਯਮ ਪਾਲ ਲਿਓ। ਤੁਸੀਂ ਕਿੰਨੀ ਕੁ ਪੰਜਾਬ ਦੇ ਲੋਕਾਂ ਲੋਕਾਂ ਦੀ ਹੱਕ ਹੁਕੂਕਾਂ ਦੀ ਲੜਾਈ ਲੜਦੇ ਹੋ? ਕਦੇ ਇਹ ਚਿੱਠੀ ਕਿਉਂ ਨਹੀਂ ਲਿਖੀ ਕਿ ਪੰਜਾਬ ਦੇ ਜਦੋਂ ਕਿਸਾਨ ਚੰਡੀਗੜ੍ਹ ਆ ਕੇ ਧਰਨਾ ਲਾਉਣਾ ਚਾਹੁੰਦੇ ਆ ਜੀ, ਕਿਉਂ ਚੰਡੀਗੜ੍ਹ ਪੁਲਿਸ ਰੋਕਦੀ ਹੈ? ਕਦੇ ਚਿੱਠੀ ਇਸ ਗੱਲ ਲਈ ਕਿਉਂ ਨਹੀਂ ਲਿਖੀ ਪੰਜਾਬ ਤੋਂ ਜਦੋਂ ਮੁਲਾਜ਼ਮਾਂ ਦੇ ਵਰਗ, ਵਿਦਿਆਰਥੀਆਂ ਦੇ ਵਰਗ, ਕੋਈ ਬੇਰੁਜ਼ਗਾਰ ਚੰਡੀਗੜ੍ਹ ਆ ਕੇ ਧਰਨਾ ਲਾਉਣਾ ਚਾਹੁੰਦੇ ਆ ਆਪਣੇ ਮੁੱਖ ਮੰਤਰੀ ਦੇ ਦਰਵਾਜ਼ੇ ਮੂਹਰੇ, ਆਪਣੇ ਮੁੱਖ ਮੰਤਰੀ ਦੇ ਦਫ਼ਤਰ ਮੂਹਰੇ, ਆਪਣੇ ਮੁੱਖ ਮੰਤਰੀ ਦੇ ਘਰ ਮੂਹਰੇ ਜਾਂ ਮਟਕਾ ਚੌਂਕ, ਤੇ ਕਿਉਂ ਰੋਕਿਆ ਜਾਂਦਾ ਜੀ? ਇਹਦੇ ਲਈ ਕਦੇ ਚਿੱਠੀ ਲਿਖੀ? ਲਾਇਸੈਂਸੀ, ਕਿਉਂਕਿ ਕਰੀਮੀ ਲੇਅਰ ਹੈ, ਹਾਈ ਪ੍ਰੋਫਾਈਲ ਮਾਮਲੇ ਨੇ, ਬੜੇ ਘਰਾਣਿਆਂ ਨੂੰ ਲੋੜ ਹੈ, ਪੈਸੇ ਵਾਲੇ ਟਕੇ ਵਾਲੇ ਲੋਕਾਂ ਨੂੰ ਲੋੜ ਹੈ, ਮਸ਼ਹੂਰੀ ਵਾਲੇ ਬੰਦਿਆਂ ਨੂੰ ਲੋੜ ਹੈ, ਜਾਂ ਜਿਨ੍ਹਾਂ ਦੀ ਜਾਨ ਮਾਲ ਨੂੰ ਖਤਰਾ ਹੈ ਬਈ ਠੀਕ ਹੈ, ਉਹ ਸਰਕਾਰ ਤੱਕ ਪਹੁੰਚ ਅਪਰੋਚ ਕਰਨ ਵਾਲੇ ਬੰਦੇ ਹੋਣੇ, ਉਹਨਾਂ ਨੇ ਕਿਹਾ ਹੋਣਾ। ਸਪੀਕਰ ਸਾਹਿਬ ਉਹਨਾਂ ਦਾ ਫਿਕਰ ਹੈ, ਪੰਜਾਬ ਦੇ ਹੱਕ ਦਾ ਫਿਕਰ ਕਰਕੇ ਸਮੁੱਚੀ ਚਿੱਠੀ ਲਿਖੋ ਜੀ ਸਾਨੂੰ ਚੰਡੀਗੜ੍ਹ ਦਿਓ। ਤੇ ਚਿੱਠੀ ਕਿਉਂ? ਉਹਦੇ ਲਈ ਰਾਜਨੀਤਿਕ ਪ੍ਰੋਗਰਾਮ ਲਿਖੋ, ਤੁਹਾਡੀ ਪਾਰਟੀ ਹੈ, ਤੁਸੀਂ ਤਾਂ ਪੰਜਾਬ ਦੇ ਹੱਕਾਂ ਲਈ ਆਏ ਸੀ, ਮੌਕਾ ਹੈਗਾ ਨਾ। ਇੰਨੀ ਕੁ ਗੱਲ ਕਰਨੀ ਹੈ ਜਿੰਨੀ ਕੁ ਦਰੁਸਤ ਲੱਗਿਆ, ਜਿਹਨੂੰ ਲੈ ਕੇ ਕੋਈ ਸਵਾਲ ਜਵਾਬ ਨਾ ਖੜਾ ਹੋ ਜਾਵੇ, ਸੋ ਕੰਮ ਕਰ ਦਿੱਤਾ। ਸੋ ਹੁਣ ਸਪੀਕਰ ਸਾਹਿਬ ਦੀ ਚਿੱਠੀ ਕਿੰਨਾ ਕੁ ਰੰਗ ਦਿਖਾਉਂਦੀ ਆ, ਕਿੰਨੀ ਕੁ ਲੋਕਾਂ ਨੂੰ ਇਜਾਜ਼ਤ ਮਿਲਦੀ ਆ, ਇਹ ਆਉਣ ਵਾਲਾ ਵਕਤ ਤੈਅ ਕਰੂਗਾ, ਪਰ ਚਿੱਠੀ ਚਰਚਾ 'ਚ ਜ਼ਰੂਰ ਹੈ। ਚਲੋ, ਇੱਕ ਚਰਚਾ ਅੱਜ ਰਾਜ ਸਭਾ ਦੇ ਹਵਾਲੇ ਨਾਲ ਆਈ ਸਾਹਮਣੇ। ਅਦਾਲਤਾਂ ਦੇ ਵਿੱਚ ਕੇਸ ਕਿਵੇਂ ਲਟਕਦੇ ਨੇ ਉਹ ਆਪਾਂ ਵਾਕਫ ਹੈ। ਬੰਦੇ ਤੁਰ ਜਾਂਦੇ ਨੇ। ਦਿੱਲੀ ਸਿੱਖ ਕਤਲੇਆਮ ਦੇ ਮਾਮਲੇ 'ਚ ਜਿਹੜੇ ਪੀੜਤ ਵਿਅਕਤੀ ਸੀਗੇ, ਜਿਨ੍ਹਾਂ ਜਿਹੜੇ ਇਸ ਹਿੰਸਾ ਦਾ ਸ਼ਿਕਾਰ ਹੋ ਕੇ ਇਸ ਦੁਨੀਆ ਤੋਂ ਗਏ, ਉਹਨਾਂ ਦੇ ਪੀੜਤ ਪਰਿਵਾਰਾਂ ਦੇ ਜਿਹੜੇ ਜੀ ਲੜਾਈ ਲੜ ਰਹੇ ਸੀ ਇਨਸਾਫ ਦੀ, ਉਹ ਵੀ ਕਿੰਨੇ ਹੀ ਤੁਰ ਗਏ, ਪਰ ਅਜੇ ਤੱਕ ਇਨਸਾਫ ਨਹੀਂ ਮਿਲਿਆ। ਇੱਥੋਂ ਅੰਦਾਜ਼ਾ ਲਾ ਲਓ ਕਿ ਅਦਾਲਤਾਂ 'ਚ ਕੀ ਹੁੰਦਾ ਤੇ ਬੰਦੇ ਬਿਰਖ ਹੋ ਗਏ, ਪਾਤਰ ਸਾਹਿਬ ਦੀਆਂ ਸਤਰਾਂ। ਭਾਰਤ 'ਚ ਕਹਿੰਦੇ ਦਸ ਲੱਖ ਦੀ ਆਬਾਦੀ ਪਿੱਛੇ ਸਿਰਫ ਬਾਈ ਜੱਜ ਨੇ। ਇਹ ਰਾਜ ਸਭਾ 'ਚ ਜਾਣਕਾਰੀ ਸਾਂਝੀ ਕੀਤੀ ਹੈ ਮੰਤਰੀ ਸਾਹਿਬ ਨੇ। ਕਾਨੂੰਨ ਮੰਤਰੀ ਨੇ ਅਰਜੁਨ ਰਾਮ ਮੇਘਵਾਲ, ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਕਿ ਦਸ ਲੱਖ ਬੰਦਿਆਂ ਪਿੱਛੇ ਬਾਈ ਜੱਜ ਨੇ ਸਾਡੇ ਕੋਲ, ਇਹ ਆ ਸਾਡੀ ਸਥਿਤੀ। ਰਾਜ ਸਭਾ ਵਿੱਚ ਦੱਸਿਆ ਗਿਆ ਕਿ ਭਾਰਤ 'ਚ ਦਸ ਲੱਖ ਦੀ ਆਬਾਦੀ ਪਿੱਛੇ ਸਿਰਫ ਬਾਈ ਜੱਜ ਹਨ। ਉੱਨੀ ਸੌ ਸਤਾਸੀ ਦੀ ਆਪਣੀ ਇੱਕ ਸੌ ਵੀਹਵੀਂ ਰਿਪੋਰਟ ਵਿੱਚ ਕਾਨੂੰਨ ਕਮਿਸ਼ਨ ਨੇ ਸਿਫਾਰਸ਼ ਕੀਤੀ ਸੀ। ਇਹ ਵੀ ਜਾਣਕਾਰੀ ਸਾਹਮਣੇ ਆਈ ਕਿ ਉੱਨੀ ਸੌ ਸਤਾਸੀ 'ਚ ਆਪਣੀ ਇੱਕ ਸੌ ਵੀਹਵੀਂ ਰਿਪੋਰਟ ਵਿੱਚ ਕਾਨੂੰਨ ਕਮਿਸ਼ਨ ਨੇ ਸਿਫਾਰਸ਼ ਕੀਤੀ ਸੀ ਕਿ ਭਾਰਤ 'ਚ ਦਸ ਲੱਖ ਦੀ ਆਬਾਦੀ ਪਿੱਛੇ ਪੰਜਾਹ ਜੱਜ ਹੋਣੇ ਚਾਹੀਦੇ ਹੈ। ਜੇ ਉੱਨੀ ਸੌ ਸਤਾਸੀ 'ਚ ਗੱਲ ਸੀ ਕਿ ਦਸ ਲੱਖ ਪਿੱਛੇ ਪੰਜਾਹ ਜੱਜ ਹੋਣੇ ਚਾਹੀਦੇ ਨੇ, ਤਾਂ ਅੱਜ ਅਜੇ ਬਾਈਓ ਨੇ, ਤੇ ਹੁਣ ਤਾਂ ਕੇਸ ਵਾਲੇ ਮਾਮਲੇ ਵੀ ਕਿੰਨੇ ਵੱਧ ਗਏ, ਲੋਕਾਂ 'ਚ ਸਹਿਣ ਸ਼ਕਤੀ ਵੀ ਨਹੀਂ ਰਹੀ, ਵਿਵਾਦ ਵੀ ਇੰਨੇ ਵੱਡੇ ਹੋ ਗਏ, ਹੈ ਨਾ, ਠੱਗੀ ਠੋਰੀ ਦਾ ਦੌਰ ਵੀ ਇੰਨਾ ਵੱਧ ਗਿਆ, ਸਾਈਬਰ ਕ੍ਰਾਈਮ ਵੀ ਇੰਨਾ ਵੱਧ ਗਿਆ, ਫਿਰ ਕੇਸ ਵੀ ਉਹਦੇ ਨਾਲ ਵੱਧਦੇ ਨੇ। ਸੋ ਪਰ ਫਿਰ ਅੱਜ ਵੀ ਜੱਜ ਪੰਜਾਹ ਤੱਕ ਤਾਂ ਕੀ ਜਾਣਾ, ਅਸੀਂ ਤਾਂ ਬਾਈਆਂ ਤੇ ਖੜੇ ਆਹ ਸਥਿਤੀ ਹੈ ਜੀ। ਕਹਿੰਦੇ ਉੱਨੀ ਸੌ ਸਤਾਸੀ ਦੀ ਆਪਣੀ ਇੱਕ ਸੌ ਵੀਹਵੀਂ ਰਿਪੋਰਟ ਵਿੱਚ ਕਾਨੂੰਨ ਕਮਿਸ਼ਨ ਨੇ ਸਿਫਾਰਸ਼ ਕੀਤੀ ਸੀ ਕਿ ਭਾਰਤ ਵਿੱਚ ਪ੍ਰਤੀ ਦਸ ਲੱਖ ਆਬਾਦੀ ਪਿੱਛੇ ਪੰਜਾਹ ਜੱਜ ਹੋਣੇ ਲਾਜ਼ਮੀ ਨੇ। ਰਾਜ ਸਭਾ ਵਿੱਚ ਕਾਨੂੰਨ ਮੰਤਰੀ ਅਰਜੁਨ ਰਾਮ ਮੇਘਵਾਲ ਨੇ ਲਿਖਤੀ ਜਵਾਬ ਵਿੱਚ ਦੱਸਿਆ ਕਿ ਮੌਜੂਦਾ ਸਮੇਂ ਵਿੱਚ ਦਸ ਲੱਖ ਦੀ ਆਬਾਦੀ ਪਿੱਛੇ ਲਗਭਗ ਬਾਈ ਕੁ ਜੱਜ ਹੀ ਹਨ। ਉਹਨਾਂ ਇਹ ਵੀ ਦੱਸਿਆ ਕਿ ਕਾਨੂੰਨ ਅਤੇ ਨਿਆਂ ਮੰਤਰਾਲਾ ਇਸ ਬਾਰੇ ਮਤਲਬ ਗਿਣਤੀ ਮਿਣਤੀ ਕਰ ਰਿਹਾ ਕਿ ਦੋ ਹਜ਼ਾਰ ਗਿਆਰਾਂ ਦੀ ਮਰਦਮਸ਼ੁਮਾਰੀ ਦੇ ਅੰਕੜਿਆਂ ਅਤੇ ਸਾਲ ਦੋ ਹਜ਼ਾਰ ਛੱਬੀ ਵਿੱਚ ਸੁਪਰੀਮ ਕੋਰਟ, ਹਾਈ ਕੋਰਟ ਅਤੇ ਜ਼ਿਲ੍ਹਾ ਅਦਾਲਤਾਂ ਵਿੱਚ ਜੱਜਾਂ ਦੀ ਮਨਜ਼ੂਰਸ਼ੁਦਾ ਗਿਣਤੀ ਨੂੰ ਆਧਾਰ ਬਣਾਉਂਦਾ। ਕਹਿੰਦੇ ਉਹਦੇ ਆਧਾਰ ਤੇ ਅਸੀਂ ਅੱਗੇ ਵਧਣਾ ਚਾਹੁੰਦੇ, ਜਿਹੜੀ ਮਰਦਮਸ਼ੁਮਾਰੀ ਹੁਣ ਵੀਹ ਸੌ ਛੱਬੀ 'ਚ ਹੋਣੀ ਹੈ। ਮੰਤਰੀ ਸਾਹਿਬ ਨੇ ਕਿਹਾ ਕਿ ਅਦਾਲਤ ਵਿੱਚ ਕੇਸਾਂ ਦੇ ਦੇਰ ਤੱਕ ਲਟਕਦੇ ਰਹਿਣ ਪਿੱਛੇ ਕਈ ਕਾਰਨ ਹੁੰਦੇ ਨੇ, ਇਕੱਲਾ ਇਹੀ ਕਾਰਨ ਨਹੀਂ, ਉਹਦੇ ਵਿੱਚ ਸਬੂਤਾਂ ਦੀ ਘਾਟ, ਵਕੀਲ, ਜਾਂਚ ਏਜੰਸੀਆਂ, ਗਵਾਹਾਂ ਦਾ ਸਹਿਯੋਗ, ਇਹ ਵੀ ਕਾਰਨ ਹੁੰਦੇ ਨੇ, ਇਕੱਲੇ ਜੱਜਾਂ ਦੀ ਕਮੀ ਕਾਰਨ ਨਹੀਂ, ਪਰ ਜੱਜਾਂ ਦੀ ਕਮੀ ਵੀ ਇੱਕ ਪਹਿਲੂ ਵੱਡਾ ਹੈ। ਸੋ ਇਸ ਲਈ ਇਸ ਗੱਲ ਵੱਲ ਵੀ ਗੌਰ ਕਰਨ ਦੀ ਲੋੜ ਹੈ, ਇਕੱਲਾ ਜਵਾਬ ਦੇ ਕੇ ਨਹੀਂ ਸਰਦਾ। ਕਾਨੂੰਨ ਮੰਤਰੀ ਸਾਹਿਬ, ਤੁਹਾਡਾ ਤੁਹਾਡੀ ਜ਼ਿੰਮੇਵਾਰੀ ਮਸਲਿਆਂ ਨੂੰ ਹੱਲ ਕਰਨ ਦੀ ਵੀ ਹੈ, ਉਹਦੇ ਕੰਨੀ ਵੀ ਗੌਰ ਕਰਨ ਦੀ ਲੋੜ ਹੈ। ਬਹੁਤ ਬਹੁਤ ਸ਼ੁਕਰੀਆ।